ਸਰਦਾਰਗੜ੍ਹ, ਕਿਆ ਬਾਤ ਹੈ, ਨਾਮ ਸੋਹਣਾ ਜੀ। ਉੱਥੇ ਜ਼ਿਆਦਾਤਰ ਮੰਨ ਕੇ ਚਲੋ ਵੀ ਆਲਮੋਸਟ ਸਰਦਾਰ ਹੈ ਜ਼ਿਆਦਾ ਜੀ। ਇਹ ਕਿਹੜੀ ਸਾਈਡ ਆ ਜਾਂਦਾ ਵੈਸੇ ਫਿਰ ਏਰੀਆ ਦੀ?
ਇਹ ਗਿੱਦੜਬਾਹਾ ਸਾਈਡ।
ਇਹ ਸਾਰੇ ਏਰੀਆ ਐਂ ਕਰਕੇ ਤੁਹਾਡੇ ਕਾਹਤੋਂ ਆਉਂਦੇ ਜੀ, ਨਾਲ ਆਉਂਦੇ ਜੀ? ਮੰਨਦੇ ਆ ਵੀ ਅਸੀਂ ਉਹ ਰੇਂਜ ਦੇ ਵਿੱਚ ਆਏ ਆ ਜੀ।
ਇਹ ਆਦਤ ਆਦਤ ਨਹੀਂ, ਇਹ ਜਾਂਦੀ।
ਇਹ ਆਦਤ ਨਹੀਂ ਕਿ ਤੁਸੀਂ ਸਿੱਧਾ ਕਹੋ ਨਾ ਵੀ ਜੂਆਂ ਨੇ ਖੁਰਕ ਜੀ ਹੁੰਦੀ ਹੈ, ਫਿਰ ਮੈਂ ਇਹਦੇ ਕਰਕੇ ਥੋੜਾ ਜਿਹਾ ਉਹ ਕਰ ਲੈਣੀ ਸੈਟਿੰਗ ਜੀ। ਇਹ ਗੱਲ ਆਪਣੀ ਜੀ ਰਹਿ, ਮੈਂ ਕਿਸੇ ਕੋਲ ਨਹੀਂ ਕਰਦਾ ਹੈਗਾ, ਟੈਨਸ਼ਨ ਨਾ ਲਓ।
ਨੋ ਫੋਨ ਕਰ ਦਿਓ ਪਲੀਜ਼।
ਵੀ ਹੈਗੇ ਨੇ ਜੂਆਂ ਜੀ। ਵਾਲਾਂ ਨੂੰ ਕਿੰਨੇ ਵਾਰ ਨਹਾਉਣੇ ਮੰਨ ਲਓ ਹਫ਼ਤੇ ਦੇ ਵਿੱਚ ਜੀ?
ਇੱਕ ਵਾਰ।
ਇੱਕ ਵਾਰ ਨਹਾਉਂਦੇ ਹੋ ਜੀ ਆਪ ਹੀ ਜਾਂ ਇਕੱਲੇ ਵਾਲਾਂ ਨੂੰ ਜੀ?
ਆਪ ਵੀ ਸਰ।
ਆਪ ਹੀ ਇੱਕ ਵਾਰ ਨਹਾਉਂਦੇ ਹੋ ਜੀ। ਹੋਰਾਂ ਬੱਚਿਆਂ ਨਾਲ ਗੱਲਬਾਤ ਕਰਦੇ ਹਾਂ। ਸੋ ਸਾਡੇ ਇੱਧਰ ਬਹੁਤ ਹੀ ਸਤਿਕਾਰਯੋਗ, ਮਾਣਯੋਗ, ਪੰਜਾਬ ਦੀ ਆਨ ਸ਼ਾਨ, ਤੁਹਾਡਾ ਆਪਣਾ ਸਟੂਡੈਂਟ ਮਹਿਕਮੇ ਵਾਲਾ। ਕਿੰਨੇ ਪਰਸੈਂਟ ਕਿੰਨੇ ਸੀ ਰਾਜੇ ਪਲੱਸ 2 ਚੋਂ?
75।
ਕਿੰਨੇ ਜੀ?
75।
75। ਫਿਰ ਤੁਹਾਡੇ ਤਾਂ ਮੇਰੇ ਨਾਲੋਂ ਵੀ ਘੱਟ ਆਏ ਜੀ।
CBSE board ਸੀ ਸਰ।
ਅੱਛਾ, ਫਿਰ ਇਸ ਗੱਲ ਨੂੰ ਆਪਾਂ ਕੱਟ ਹੀ ਦੇਵਾਂਗੇ ਜੀ। ਨਹੀਂ ਵੈਸੇ ਸਰਕਾਰੀ ਵੀ ਕੋਈ ਮਾੜਾ ਨਹੀਂ ਹੁੰਦਾ, ਮੈਂ ਇਸ ਨੂੰ ਹੋਰ ਦੱਸਦਾ ਜੀ, ਕੋਈ ਚੀਟਿੰਗ ਚੂਟਿੰਗ ਨਹੀਂ ਚੱਲਦੀ ਸੀ।
ਨਹੀਂ ਸਰ, ਉੱਥੇ ਚੀਟਿੰਗ ਵਗੈਰਾ ਚੱਲ ਜਾਂਦੀ ਆ। ਚੱਲਦੀ ਆ ਸਰ।
ਲੈ ਮੇਰੀ ਗੱਲ ਸੁਣੋ, ਤੁਸੀਂ CBSE ਚੋਂ ਪੜ੍ਹੇ ਹੋ ਜੀ, ਮੈਂ ਪੰਜਾਬ ਬੋਰਡ ਚੋਂ ਪੜ੍ਹਿਆ ਜੀ।
ਨਹੀਂ ਸਰ, ਇਹ ਚੱਲਦੀ ਆ।
ਤਾਂ ਕਿਹੜਾ ਸਟਰੀਮ ਕਿਹੜਾ ਸੀ ਤੁਹਾਡਾ ਜੀ?
ਕਮਰਸ।
ਮੇਰਾ ਵੀ ਕਮਰਸ ਸੀਗਾ ਜੀ। ਤੁਹਾਡੇ 75% ਹੈ ਜੀ, ਮੇਰੇ 76% ਹੈ ਜੀ।
ਇੱਕ ਹੀ ਵੱਧਦੇ ਆ ਸਰ।
ਇੱਕ ਬਹੁਤ ਹੁੰਦਾ ਜੀ। ਸਾਨੂੰ ਨਾ ਤੁਸੀਂ ਵਿਆਹ ਦੇ ਬੈਨੀਫਿਟ ਦੱਸੋ ਜੀ। ਪਤਾ ਕੀ ਚੱਕਰ ਹੈ ਨਾ, ਦੇਖੋ ਆਉਣ ਵਾਲੇ ਸਮੇਂ 'ਚ ਦੇਖੋ ਮੈਂ ਵੀ ਸੋਚ ਸਕਦਾ, ਮਤਲਬ ਸੋਚਣਾ ਕੀ ਕਰਾਉਣੀ ਹੈ ਜੀ। ਨਾਮ ਕੀ ਉਹਨਾਂ ਦਾ ਜੀ?
ਸਰ ਪਰਮਜੀਤ ਸਿੰਘ।
ਕੀ ਕਹਿ ਕੇ ਬੁਲਾਉਂਦੇ ਤੁਸੀਂ ਵੈਸੇ ਉਹਨਾਂ ਨੂੰ ਜੀ?
ਪਰਮ।
ਪਰਮ।
ਹਾਂਜੀ।
ਨਾਲ ਜੀ ਜੀ ਲਾਉਂਦੇ ਹੁੰਦੇ ਜੀ?
ਨਹੀਂ।
ਪਤਾ ਸਾਨੂੰ, ਤੁਸੀਂ ਸਾਡੀਆਂ ਫੀਲਿੰਗਾਂ ਨੂੰ ਸਮਝੋ, ਅਸੀਂ ਚਾਹੁੰਦੇ ਹਾਂ ਵੀ ਸਾਨੂੰ ਵੀ ਕੋਈ ਜੀ ਕਹੇ। ਤੁਸੀਂ ਕਹਿੰਦੇ ਨੇ ਪਰਮ, ਸਾਨੂੰ ਆਈਡੀਆ ਮਿਲ ਗਿਆ ਨਾ। ਜਿੱਦਾਂ ਲਾਈਕ ਹੁਣ ਉਹ ਖੁੰਡ ਬੈਠੇ ਜੀ, ਖੁੰਡ ਨੂੰ ਫਿਰ ਜੇ ਕਰੂ ਖੁੰਡ
ਫੋਨ ਤੋਂ ਨਹੀਂ ਹੈਗਾ।
ਹੈ ਜੀ। ਸ਼ੌਂਕ ਤਾਂ
ਬਹੁਤ ਹੈ।
ਇੱਕ ਜਿਹੜਾ ਆਹ ਸ਼ੌਂਕ ਹੈ ਨਾ, ਇਹ ਤੇ ਮਾੜੀ ਜ਼ੂਮ ਕਰ ਦਿਓ।
ਨਹੀਂ, ਇਹ ਨਹੀਂ, ਇਹ ਹੱਥ ਨਹੀਂ ਜਾਂਦਾ।
ਇਹ ਆ ਇਹ ਫੇਰ ਲੱਗ ਗਏ। ਕਿੱਥੋਂ ਰਾਜੇ ਤੁਸੀਂ?
ਪੁੱਛੋ ਕਲਾਂ ਸਰ।
ਪੁੱਚੋ ਕਲਾਂ ਜੀ।
ਹਾਂਜੀ।
ਠੀਕ ਹੈ ਜੀ, ਠੀਕ ਹੈ। ਪੁੱਚੋ ਕਲਾਂ ਦੀ ਖਾਸ ਗੱਲ ਕੀ ਹੈ ਜੀ?
ਕੋਈ ਖਾਸ ਨਹੀਂ।
ਪੁੱਚੋ ਕਲਾਂ ਦੀ ਮਹਿਕ ਤਾਂ ਖਾਸ ਹੈ ਜੀ। ਵਧੀਆ ਚੱਲਦੀ ਹੈ ਲਾਈਫ ਜੀ?
ਹਾਂਜੀ।
ਮੈਰਿਡ ਹੋ ਜੀ?
ਹਾਂਜੀ।
ਠੀਕ ਹੈ ਜੀ। ਕਿੰਨਾ ਸਮਾਂ ਹੋ ਗਿਆ ਵਿਆਹ ਨੂੰ ਜੀ?
13 ਸਾਲ।
13 ਸਾਲ ਹੋ ਗਏ। ਫਿਰ ਤਾਂ ਸੁੱਖ ਨਾਲ ਵਧੀਆ ਲਾਈਫ ਚੱਲਦੀ ਹੋਣੀ।
ਹਾਂਜੀ।
ਕਦੇ ਖੜਕਿਆ ਮਾੜਾ ਮੋਟਾ ਜੀ ਇੱਕ ਦੂਜੇ 'ਚ?
ਰੋਜ਼ ਹੀ ਖੜਕਾ।
ਜ਼ਿਆਦਾਤਰ ਲੜਾਈ ਦਾ ਉਦਘਾਟਨ ਕਿਹੜੀ ਗੱਲ ਤੋਂ ਹੁੰਦਾ ਜੀ?
ਵੈਸੇ ਹੀ ਬਸ ਨਾਰਮਲੀ।
ਵੀ ਵਿਹਲੇ ਬੈਠੇ ਚੱਲ ਲੜ ਹੀ ਲੈਣਾ 2 ਮਿੰਟ।
ਜਦੋਂ ਕੋਈ ਕੰਮ ਨਹੀਂ ਹੁੰਦਾ, ਸੋਚ ਲੈਂਦੇ ਚੱਲ ਲੜ ਹੀ ਲਈਏ, ਟਾਈਮ ਤਾਂ ਲੰਘੂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਕੀ ਹਾਲ ਚਾਲ ਹੈ ਜੀ? ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਭਾਈ ਸਾਰੀ ਚੜ੍ਹਦੀ ਕਲਾ ਚ ਹੋਵੋਗੇ। ਤੇ ਅੱਜ ਦਾ ਜਿਹੜਾ ਸਾਡਾ ਸ਼ੂਟ ਹੈ ਜੀ, ਉਹ ਅਸੀਂ ਪਹੁੰਚੇ ਹੋਏ ਹਾਂ PB0 ਕਿੰਨਾ ਜੀ ਇਹ? ਬਿਲਕੁਲ। ਸੋ PB03 ਦੇ ਵਿੱਚ ਰੌਣਕਾਂ ਲੱਗਣਗੀਆਂ। ਸੋ ਰੌਣਕਾਂ ਲੱਗਣ ਤੋਂ ਪਹਿਲਾਂ ਆਂਟੀ ਪਾਣੀ ਲੈ ਕੇ ਆ ਗਈ। ਆਜੋ ਆਂਟੀ ਜੀ, ਆਜੋ ਆਜੋ ਆਜੋ। ਵੈਰੀ ਗੁੱਡ ਜੀ, ਵੈਰੀ ਗੁੱਡ। ਧੰਨ ਭਾਗ, ਧੰਨ ਭਾਗ, ਤੁਸੀਂ ਸਾਡੇ ਬਾਰੇ ਸੋਚਿਆ। ਸੋ ਕਿਆ ਬਾਤ ਹੈ ਮਿੱਤਰੋ, ਅੱਜ ਰੌਣਕਾਂ ਲਾਉਣ ਦੇ ਲਈ ਅਸੀਂ ਬਠਿੰਡੇ ਸ਼ਹਿਰ ਦੇ ਵਿੱਚ ਪਹੁੰਚੇ। ਸੋ ਬਹੁਤ ਸਮਾਂ ਨਾ ਲਾਉਂਦੇ ਹੋਏ ਤੁਹਾਨੂੰ ਅਸੀਂ ਦੱਸ ਦਈਏ ਵੀ ਅਸੀਂ ਖੜੇ ਕਿੱਥੇ ਆ ਇਸ ਟਾਈਮ। ਸੋ ਇੰਸਟੀਚਿਊਟ ਦਾ ਨਾਮ ਕੀ ਹੈ ਜੀ? ਅੱਧੇ ਜਵਾਕ ਜਜ਼ਬਾਤੀ ਹੋ ਗਏ, ਪੂਰਾ ਦੱਸਣ ਲੱਗੇ। ਸੋ ਓਰੇਨ ਦੇ ਵਿੱਚ ਖੜੇ ਆ ਜੀ, ਬਠਿੰਡਾ ਸ਼ਹਿਰ ਆ। ਸੋ ਬਹੁਤ ਸਮਾਂ ਨਾ ਲਾਉਂਦੇ ਸ਼ੋਅ ਦੀ ਸ਼ੁਰੂਆਤ ਕਰਦੇ ਆ। ਸੋ ਪਹਿਲੇ ਬੱਚੇ ਨਾਲ ਗੱਲਬਾਤ ਕਰਦੇ ਆ। ਮੈਂ ਕਿੰਨਾ ਕੋਲੇ ਹੈ ਜੀ? ਮੈਂ ਕਿੰਨਾ ਕੋਲੇ ਹੈ ਜੀ?
ਸੁਖਮਨਦੀਪ ਕੌਰ।
ਹੈਂ, ਸੁਖਮਨਦੀਪ ਕੌਰ ਕੋਲੇ ਮੈਂ ਕਿਹਾ ਜੀ। ਸੁਖਮਨਦੀਪ ਸਿੰਘ ਆ ਥੋੜਾ ਮੈਂ ਅੱਗੇ ਕਰ ਲਓ ਤੇ ਖੜੇ ਹੋ ਜਾਓ ਜੀ। ਸੋ ਕੁੜੀ ਲਈ ਤਾੜੀਆਂ ਲਾ ਦਿਓ ਜੀ। ਪਰਮਾਤਮਾ ਲੱਤਾਂ ਦਿੱਤੀਆਂ ਨੇ ਬਟ ਕੰਮ ਨਹੀਂ ਕਰਦੀਆਂ।
ਉਹ ਮੈਂ ਆਦਤ ਗਈ ਸੀ ਲੱਤਾਂ ਦਾ ਕੰਮ ਕਰਦੀ
ਉਹ ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ। ਤੁਹਾਡਾ ਨਾਮ ਹੈਗਾ ਜੀ ਸੁਖਮਨ?
ਦੀਪ ਕੌਰ।
ਸੁਖਮਨਦੀਪ ਕੌਰ। ਮਹਾਰਾਜ ਤੁਸੀਂ ਕਿੱਥੋਂ ਜੀ?
ਮੈਂ ਸਰਦਾਰਗੜ੍ਹ।
ਹੈ ਜੀ?
ਸਰਦਾਰਗੜ੍ਹ।
ਸਰਦਾਰਗੜ੍ਹ। ਕਿਆ ਬਾਤ ਹੈ, ਨਾਮ ਸੋਹਣਾ ਹੈ ਜੀ। ਉੱਥੇ ਜ਼ਿਆਦਾਤਰ ਮੰਨ ਕੇ ਚਲੋ ਵੀ ਆਲਮੋਸਟ ਸਰਦਾਰ ਹੈ ਜ਼ਿਆਦਾ ਜੀ। ਇਹ ਕਿਹੜੀ ਸਾਈਡ ਆ ਜਾਂਦਾ ਵੈਸੇ ਫਿਰ ਏਰੀਆ ਦੀ?
ਇਹ ਗਿੱਦੜਬਾਹਾ ਸਾਈਡ।
ਇਹ ਸਾਰੇ ਏਰੀਆ ਐਂ ਕਰਕੇ ਤੁਹਾਡੇ ਕਾਹਤੋਂ ਆਉਂਦੇ ਜੀ, ਨਾਲ ਆਉਂਦੇ ਜੀ? ਮੰਨਦੇ ਆ ਵੀ ਅਸੀਂ ਓਰੇਨ ਦੇ ਵਿੱਚ ਆਏ ਆ ਜੀ।
ਇਹ ਆਦਤ ਆਦਤ ਨਹੀਂ, ਇਹ ਜਾਂਦੀ।
ਇਹ ਆਦਤ ਨਹੀਂ ਕਿ ਤੁਸੀਂ ਸਿੱਧਾ ਕਹੋ ਨਾ ਵੀ ਜੂਆਂ ਨੇ ਖੁਰਕ ਜੀ ਹੁੰਦੀ ਹੈ, ਫਿਰ ਮੈਂ ਇਹਦੇ ਕਰਕੇ ਥੋੜਾ ਜਿਹਾ ਉਹ ਕਰ ਲੈਣੀ ਸੈਟਿੰਗ ਜੀ। ਇਹ ਗੱਲ ਆਪਣੀ ਜੀ ਰਹਿ, ਮੈਂ ਕਿਸੇ ਕੋਲ ਨਹੀਂ ਕਰਦਾ ਹੈਗਾ, ਟੈਨਸ਼ਨ ਨਾ ਲਓ।
ਨੋ ਫੋਨ ਕਰ ਦਿਓ ਪਲੀਜ਼।
ਵੀ ਹੈਗੇ ਨੇ ਜੂਆਂ ਜੀ।
ਜੁਆ ਨਹੀਂ।
ਚਲੋ ਇਹਦਾ ਹਾਸੇ ਨਾਲ ਸਾਰੇ ਆਪਾਂ ਹੋਰ ਗੱਲਬਾਤ ਕਰਦੇ ਹਾਂ। ਤੁਹਾਡੇ ਸ਼ੌਂਕ ਕੀ ਹੈ ਜੀ?
ਫੋਨ ਤੋਂ ਨਹੀਂ ਹੈਗੀ।
ਹੈ ਜੀ, ਸ਼ੌਂਕ ਤਾਂ
ਬਹੁਤ ਆਈ।
ਇੱਕ ਜਿਹੜਾ ਆਹ ਸ਼ੌਂਕ ਹੈ ਨਾ, ਇਹ ਤੇ ਮੜੀ ਜ਼ੂਮ ਕਰ ਦਿਓ।
ਨਹੀਂ, ਇਹ ਨਹੀਂ, ਇਹ ਹੱਥ ਨਹੀਂ ਜਾਂਦਾ।
ਇਹ ਆ ਇਹ ਫੇਰ ਲੱਗ ਗਏ।
ਇਹ ਆਦਤ ਇਹ
ਚਲੋ ਕਿਸੇ ਨੂੰ ਨਾ ਹੈਬਿਟ ਹੁੰਦੀ ਹੈ ਕੁਛ ਨਾ ਕੁਛ ਕਰਨ ਦੀ, ਤਾਂ ਕੀ ਗੱਲ ਆ। ਇਧਰ ਮਰਿਆਦਾ ਹੋ ਗਈ ਜੀ ਮਾਈਕ ਦੀ।
ਮੈਂ ਨਹੀਂ ਕੀਤਾ ਮੈਂ ਛੋਟਾ ਮਾਈਕ ਆ।
ਮਹਾਰਾਜ ਜੀ ਦੇਖ ਕੇ ਮੜਾ ਜਾ, ਕੋਈ ਲੜਾਈ ਆ ਵੈਸੇ ਖੁੰਦ ਕੱਢ ਲਓ ਮੇਰੇ ਨਾਲ।
ਨਹੀਂ, ਕੋਈ ਲੜਾਈ ਨਹੀਂ।
ਸ਼ੌਂਕ ਕੀ ਕੀ ਹੈ ਜੀ? ਸ਼ੌਂਕ
ਸ਼ੌਂਕ ਬਸ ਘੁੰਮਣ ਫਿਰਨ ਦਾ ਤੇ ਗਾਣੇ ਗੁਣੇ ਸੁਣਨ ਦਾ ਸ਼ੌਂਕ ਹੋ ਰਿਹਾ, ਕੋਈ ਸ਼ੌਂਕ ਹੈ।
ਗਾਣੇ ਸੁਣਨ ਦਾ ਸ਼ੌਂਕ ਹੈ। ਕਿਹਦੇ ਗਾਣੇ ਸੁਣਦੇ ਹੋ ਜ਼ਿਆਦਾਤਰ ਜੀ?
ਮੈਂ
ਕੰਨ ਤੇ ਹੱਥ ਲਾ ਕੇ,
ਕੰਨ ਹੱਥ ਲਾ ਕੇ ਨਹੀਂ, ਹੈੱਡਫੋਨ ਲਾ ਕੇ।
ਹੈੱਡਫੋਨ ਲਾ ਕੇ ਸੁਣਦੇ ਹੋ। ਇਹ ਵੀ ਵਿਚਾਰੀ ਮੇਰੇ ਵਾਂਗੂ ਹੀ ਭਗਤ ਨਹੀਂ ਹੈ, ਜਿਹੜੀ ਚੀਜ਼ ਦਿਮਾਗ ਚ ਆਉਂਦੀ ਹੋਈ ਗਈ ਹੁੰਦੀ ਹੈ, ਕਹਿੰਦੇ ਹੈੱਡਫੋਨ ਲਾ ਕੇ ਸੁਣਦੇ ਆ।
ਹਾਂ, ਫਿਰ ਤੁਸੀਂ ਕਿਹਾ ਜਿਹੜੀ ਆਉਂਦਾ ਉਹੀ ਬੋਲੋ।
ਚੰਗੀ ਗੱਲ ਹੈ, ਚੰਗੀ ਗੱਲ ਹੈ, ਬਹੁਤ ਚੰਗੀ ਗੱਲ ਹੈ ਜੀ। ਇੱਕ ਤੁਹਾਨੂੰ ਘੁੰਮਣ ਫਿਰਨ ਦਾ ਸ਼ੌਂਕ ਹੈ, ਕਿੱਥੇ ਕਿੱਥੇ ਘੁੰਮਦੇ ਹੋ ਜੀ?
ਬਸ ਆਪਦੇ ਫਰੈਂਡਸ ਨਾਲ ਹੀ, ਹੋਰ ਕਿਤੇ ਨਹੀਂ।
ਸਰਕਲ ਕਿਹੜਾ ਤੁਹਾਡਾ, ਫਰੈਂਡ ਸਰਕਲ ਕਿਹੜਾ ਜਿਹਨਾਂ ਨਾਲ ਘੁੰਮਦੇ ਹੋ?
ਇੱਥੇ ਹੀ ਹੈ, ਦੋ ਤਿੰਨ ਹੀ ਹੈ।
ਕਿਹੜੇ ਨੇ, ਕਿਹੜੀਆਂ ਕੁੜੀਆਂ ਨੇ?
ਉਹ ਹੈ ਨਹੀਂ ਇੱਥੇ, ਉਹ ਗਈ।
ਮੁੱਕ ਗਈਆਂ ਜੀ?
ਹਾਏ ਰੱਬਾ, ਮਤਲਬ ਰੇਂਜ ਚੋਂ ਉਹਨਾਂ
ਹੇ ਰੱਬਾ, ਮੈਂ ਤਾਂ ਆਪ ਕਹਿੰਦਾ।
ਕੋਰਸ ਕੰਪਲੀਟ ਹੋ ਗਿਆ ਉਹਦਾ, ਉਹ ਹੈ ਨਹੀਂ।
ਅੱਛਾ ਫਿਰ ਐ ਨਾ ਗੈਪ ਨਾ ਦੋ, ਇਹ ਗੈਪ ਤਾਂ ਮਰਾਉਂਦੇ ਆ ਜੀ।
ਤੇ ਮੈਂ ਦੱਸ ਰਹੀ ਹਾਂ,
ਚਲੋ ਕੋਈ ਗੱਲ ਨਹੀਂ, ਜਜ਼ਬਾਤੀ ਹੋ ਕਿਸੇ ਆਪਾਂ ਚਾਹੁੰਦੇ ਜੀ।
ਤੁਸੀਂ ਆਪ ਹੀ ਕਹਿੰਦਾ ਹਾਏ ਰੱਬਾ।
ਤੁਸੀਂ ਨਹੀਂ ਪਹਿਲਾਂ ਕਿਹਨੇ ਕਿਹਾ?
ਗਈ
ਜਦੋਂ ਮੈਂ ਪਹਿਲਾਂ ਆਇਆ ਤੁਸੀਂ ਕੀ ਕਿਹਾ? OMG।
Orange ਚ ਗਈ ਮੈਂ ਆਈ ਕਿ ਰੱਬ ਦੇ ਕੋਲੇ ਨਹੀਂ ਗਈ, ਓਰੇਂਜ ਚ ਗਈ ਹੈ।
ਓਰੇਂਜ ਚੋਂ? ਅੱਛਾ, ਰੇਂਜ ਚੋਂ ਗਏ। ਕਿੰਨੀਆਂ ਸਹੇਲੀਆਂ ਸੀ ਵੈਸੇ ਜੀ ਉਹ?
ਇੱਕ ਹੀ ਹੈ ਮੇਰੀ ਤਾਂ।
ਇੱਕ ਸਹੇਲੀ ਹੈ। ਨਾਮ ਕੀ ਉਹਨਾਂ ਦਾ ਜੀ?
ਨਵਪ੍ਰੀਤ।
ਲਵਪ੍ਰੀਤ ਕੌਰ। ਉਹਨਾਂ ਦੀ ਖਾਸ ਗੱਲ?
ਲਵਪ੍ਰੀਤ ਕੌਰ।
ਲਵਪ੍ਰੀਤ, ਨਵਪ੍ਰੀਤ ਕੌਰ ਜੀ, ਠੀਕ ਹੈ।
ਨਵ ਨਵ।
ਨਵਪ੍ਰੀਤ ਕੌਰ ਦੀ ਖਾਸ ਗੱਲ ਕੀ ਹੈ ਵੀ ਮੈਨੂੰ ਇਸ ਗੱਲੋਂ ਵਧੀਆ ਲੱਗਦੀ ਸੀ ਤਾਂ ਕਿ ਸਾਡੀ ਸਰਕਲ ਚੰਗਾ ਹੋਇਆ ਉਹਨਾਂ ਨਾਲ ਵਧੀਆ?
ਨਹੀਂ, ਬਹੁਤ ਖਾਸ ਹੈ ਮੇਰੇ ਲਈ ਤਾਂ, ਬਹੁਤ ਖਾਸ ਹੈ।
ਨਹੀਂ, ਤੁਹਾਨੂੰ ਹੀ ਪੁੱਛਿਆ ਤਾਂ ਹੀ ਜੀ।
ਕੀ ਦੱਸਾਂ?
ਖਾਸ ਕਿਹੜੀ ਗੱਲੋਂ ਲੱਗਦੀ ਹੈ ਜੀ ਵੀ ਮੈਨੂੰ ਇਸ ਗੱਲੋਂ ਵਧੀਆ ਲੱਗਦੀ?
ਉਹ ਹਰ ਇੱਕ ਗੱਲ 'ਚ ਮੇਰੇ ਨਾਲ ਖੜੀ ਹੈ। ਮੈਂ ਭਲਾ ਮੇਰੀ ਗੱਲ ਗਲਤ ਹੈ, ਸਹੀ ਹੈ, ਜੋ ਵੀ ਹੈ, ਮੇਰੇ ਨਾਲ ਖੜੀ ਹੈ। ਭਲਾ ਮੇਰੇ ਨਾਲ ਲੜ ਪਏ, ਬੋਲ ਪਏ, ਮੈਨੂੰ ਪਤਾ ਉਹਦਾ ਵੀ ਉਹ ਮੇਰੇ ਨਾਲ ਹੀ ਖੜਨਾ।
ਤੁਹਾਡੇ ਨਾਲ ਖੜਦੀ ਖੜਦੀ ਹੈ ਜੀ। ਕਦੇ ਲੜਾਈ ਹੋਈ ਹੈ ਜੀ ਤੁਹਾਡੀ? ਪਰ ਐਵੇਂ ਤੁਸੀਂ ਲੜੇ ਹੋ ਕਿਸੇ ਨਾਲ, ਤੁਹਾਡੇ ਨਾਲ ਖੜੀ ਹੋਵੇ ਜੀ ਉਹ?
ਖੜੀ ਹੈ, ਹਜੇ ਵੀ ਖੜੀ ਹੈ। ਨਹੀਂ, ਲੜਾਈ ਮੈਂ ਨਹੀਂ ਲੜਦੀ ਕਿਸੇ ਨਾਲ, ਮੈਂ ਕਰਦੀ ਨਹੀਂ ਲੜਾਈ।
ਲੜਾਈ ਕਿੱਦਾਂ ਦੀ ਹੋਈ ਸੀ? ਨਾਲ ਖੜਾ ਖੜਾ ਕੇ ਖੁਸ਼ ਹੋ ਤੁਸੀਂ ਉਹਨਾਂ ਨੂੰ ਜੀ? ਕਦੇ ਸੋਚਿਆ ਵੀ ਇਕੱਠੇ ਬੈਠ ਵੀ ਜਾਈਏ ਜੀ?
ਬੈਠਦੇ ਆ।
ਅੱਛਾ, ਇਕੱਠੇ ਬੈਠਦੇ ਵੀ ਹੋ ਜੀ। ਕਾਹੇ ਜਿਹੀ ਗੱਲਾਂ ਕਰ ਰਹੇ ਨਾ ਆਪਾਂ ਬੇਤੁਕੀ ਤਾਂ ਕੋਈ ਨਹੀਂ, ਟਾਈਮ ਨਹੀਂ ਲੰਘਦਾ, ਹੁਣ ਕਰੀਏ ਕੀ ਜੀ। ਹੋਰ ਦੱਸੋ, ਪਰਿਵਾਰ ਸਭ ਚੜ੍ਹਦੀ ਕਲਾ ਦੇ ਵਿੱਚ ਨੇ ਜੀ? ਘਰ ਦੇ ਕੀ ਸੋਚਦੇ ਵੀ ਕੁੜੀ ਕੀ ਬਣੀ?
ਸਭ ਹੀ ਸੋਚਦੇ ਆ, ਸਾਡਾ ਖਹਿੜਾ ਛੁੱਟ ਕਰਦੇ ਗਏ।
ਕਿੰਨਾ ਪਿਆਰ ਆ ਤੁਹਾਡੇ ਘਰਦਿਆਂ ਤੁਹਾਡੇ ਨਾਲ ਜੀ, ਹਨਾ? ਚਾਹੁੰਦੇ ਕੀ ਆ ਮਤਲਬ ਘਰ ਦੇ ਵੀ ਮੰਗ ਕੀ ਸੀ ਘਰ ਦੇ ਵੀ ਸਾਡੀ ਕੁੜੀ ਆਹ ਬਣੀ?
ਬਾਹਰ ਜਾਵੇ।
ਬਾਹਰ ਜਾਵੇ। ਕਿਹੜੀ ਕੰਟਰੀ ਜਾਵੇ?
ਆਸਟ੍ਰੇਲੀਆ।
ਤੇ ਕੁੜੀ ਕੀ ਚਾਹੁੰਦੀ ਹੈ?
ਆਸਟ੍ਰੇਲੀਆ ਜਾਵੇ।
ਕੁੜੀ ਵੀ ਆਸਟ੍ਰੇਲੀਆ ਜਾਵੇ, ਘਰ ਦੇ ਵੀ ਚਾਹੁੰਦੇ ਆਸਟ੍ਰੇਲੀਆ ਜਾਵੇ। ਆਸਟ੍ਰੇਲੀਆ ਜਾ ਕੇ ਫਿਰ ਕੀ ਕਰੋਗੇ ਜੀ?
ਬਾਹਰ ਨਹੀਂ ਪੁੱਛ।
ਕੀ ਕਰੋਗੇ ਜੀ?
ਬਾਹਰ ਜ਼ਿਆਦਾ ਹੀ ਹੋ ਗਿਆ।
ਕੀ ਹੋ ਗਿਆ ਜੀ?
ਕੁਛ ਨਹੀਂ।
ਮੈਨੂੰ ਲੱਗਦਾ ਇੱਕ ਤਾਂ ਇਹ ਚ ਦੋ ਜੇ ਮੈਂ ਹੈਬਿਟਸ ਇੱਕ ਪਤਾ ਲੱਗ ਗਿਆ ਵੀ ਕੀ ਕੀ ਨੇ ਜੀ। ਇੱਕ ਤਾਂ ਜੇ ਗੱਲ ਕਰਨ, ਇੱਕ ਤਾਂ ਪਹਿਲਾਂ ਐ ਪੱਕਾ ਹੋਊਗਾ ਜੀ, ਦੂਜੀ ਐਂ ਤਾਂ ਵੀ ਠੀਕ ਹੈ ਗੱਲਬਾਤ ਹੋ ਜੇ, ਹਾਸੀ ਹੁਸੀ ਚੱਲੋ, ਕਿਹੜਾ ਜ਼ੋਰ ਲੱਗਦਾ ਜੀ।
ਬਸ ਬਸ।
ਹੱਸਣਾ ਵੈਸੇ ਚੰਗਾ ਜੀ। ਬਹੁਤ ਸੋਹਣੀ ਤੁਸੀਂ ਗੱਲਬਾਤ ਕੀਤੀ ਹੈ, ਚੰਗਾ ਬੋਲਦੇ ਹੋ। ਵਾਹਿਗੁਰੂ ਤੋਂ ਅਸੀਂ ਇਹੀ ਅਰਦਾਸ ਕਰਦੇ ਹਾਂ ਵੀ ਤੁਸੀਂ ਜ਼ਰੂਰ ਲਾਈਫ 'ਚ ਕਾਮਯਾਬ ਹੋ।
ਹਾਂਜੀ, thank you.
ਹੁਣ ਸੀਰੀਅਸ ਹੋ ਗਈ ਓਏ। ਸੱਚੀ ਗੱਲ ਵੀ ਕੁੜੀਆਂ ਬੜੇ ਇਹਦੇ ਭੁੱਖੀਆਂ ਹੁੰਦੀਆਂ ਨੇ ਜੀ, ਸੱਚੀ ਗੱਲ ਹੈ ਜੀ ਇਹ।
ਹੋ ਸਕਦਾ।
ਕਹੋ ਕਿ ਜੋ ਮੈਂ ਕਹਾ ਸੱਚ ਕਹਾ, ਇਧਰ ਹੱਥ ਕਰਕੇ ਕਹੋ ਜੀ, ਕੀ ਕਹੇ ਤਾਂ ਕਹੋ ਐਂ ਕਰਕੇ ਉਹ ਕਿ ਜੋ ਕਹਾ ਹੈ ਗੁਰੀ ਨੇ ਸੱਚ ਕਹਾ ਹੈ।
ਜੋ ਕਹਾ ਹੈ ਗੁਰੀ। Half half.
ਚਲੋ ਬਹੁਤ ਬਹੁਤ ਸ਼ੁਕਰੀਆ। ਇੱਧਰ ਤੁਸੀਂ ਫੇਰ ਗਰੀਬੀ ਲਿਆਤੀ ਜੀ, ਇੱਕ ਮਿੰਟ।
ਨਹੀਂ ਕੋਈ।
ਸੋ ਕਿਆ ਮਤਲਬ ਪਹਿਲਾਂ ਤਾੜੀ ਲਾਓ ਬਈ ਕੁੜੀ ਲਈ। ਐਦਾਂ ਦੇ ਬੱਚਿਆਂ ਨੂੰ ਮਿਲ ਕੇ ਸਾਨੂੰ ਬੜੀ ਖੁਸ਼ੀ ਮਿਲਦੀ ਹੈ ਯਾਰ। ਖੁੱਲੇ ਡੁੱਲੇ ਮਾਹੌਲ ਵਾਲੇ ਬੱਚੇ ਨੇ, ਚੰਗੀਆਂ ਗੱਲਾਂ ਬਾਤਾਂ ਕਰਦੇ ਨੇ। ਬਹੁਤ ਬਹੁਤ ਸ਼ੁਕਰੀਆ ਰਾਜੀ, thank you so much. ਸੋ ਉਧਰ ਅੱਗੇ ਗੱਲਬਾਤ ਕਰਦੇ ਹਾਂ ਜੀ। ਖੜੇ ਹੋਣ ਨੂੰ ਕਿਹਾ ਨਹੀਂ ਸੀ ਵੈਸੇ ਅਜੇ। ਤੁਸੀਂ ਕਹੋ ਨਾ ਸਾਡਾ ਚੱਲਦਾ ਤਾਂ ਅਸੀਂ ਤਾਂ ਕਰਦੇ।
ਨਹੀਂ ਸਰ, ਰਿਸਪੈਕਟ ਹੈ।
ਕਿਆ ਬਾਤ ਹੈ, ਤਾੜੀ ਲਾਓ ਕੁੜੀ ਲਈ ਯਾਰ। ਨਾਮ ਕੀ ਹੈ ਜੀ ਤੁਹਾਡਾ ਜੀ?
ਸਰ, ਮਹਿਕਨੂਰ ਕੌਰ।
ਰਿਸਪੈਕਟ ਹੈ ਜੀ। ਮਹਿਕਦੀਪ ਕੌਰ, ਮਹਿਕ ਨੂਰ ਕੌਰ।
ਨੂਰ। ਹਾਂਜੀ।
ਕਿੱਥੋਂ ਰਾਜੇ ਤੁਸੀਂ?
ਰਾਮਾਨੰਦੀ।
ਰਾਮਾ ਰਾਮਾਨੰਦੀ।
ਰਾਮਾਨੰਦੀ।
ਇਹ ਕਿੱਥੇ ਜਾ ਗਏ ਜੀ?
ਇਹ ਮਾਨਸਾ ਏਰੀਏ 'ਚ।
ਅੱਜ ਤੁਸੀਂ ਮਾਨਸੇ ਤੋਂ ਜੀ?
ਹਾਂਜੀ।
ਠੀਕ ਹੈ ਠੀਕ ਹੈ। ਆਪਣਾ ਭੀਖੀ ਸੁਣਿਆ, ਭੀਖੀ ਚੀਮਾ ਦੀ?
ਹਾਂਜੀ ਹਾਂਜੀ।
ਚੀਮੇ ਲਾਗੇ ਪਿੰਡ ਹੈ ਲੌਂਗੋਵਾਲ ਜੀ, ਉਹ ਸਾਡਾ ਪਿੰਡ ਹੈ ਜੀ।
ਹਾਂਜੀ ਸਰ, ਠੀਕ ਹੈ।
ਠੀਕ ਹੈ ਜੀ।
ਹਾਂਜੀ।
ਐਂ ਹੁੰਦਾ ਨਾ ਜਾਣ ਪਛਾਣ ਕਰਨੀ ਚੰਗੀ ਹੁੰਦੀ ਹੈ ਜੀ। ਤੁਹਾਡੇ ਕੀ ਸ਼ੌਂਕ ਹੈ ਜੀ?
ਸ਼ੌਂਕ ਰੀਡਿੰਗਸ, ਬੁੱਕਸ, Song ਵਗੈਰਾ ਸੁਣਨਾ।
ਪੜ੍ਹਾਈ ਵਾਲੇ ਬੱਚੇ ਵੀ ਆ ਗਏ ਥੋੜ੍ਹੇ ਥੋੜ੍ਹੇ। ਪਲੱਸ 2 ਹੋ ਗਈ ਤੁਹਾਡੀ ਨਾ?
ਹਾਂਜੀ।
ਕਿੰਨੇ ਸਾਲ ਦੀ ਏਜ ਹੋ ਗਈ ਜੀ?
18।
18 ਸਾਲ ਦੇ ਜੀ।
ਹਾਂਜੀ।
ਕੀ ਖੱਟਿਆ 18 ਸਾਲ ਦੇ ਵਿੱਚ ਹੁਣ ਤੱਕ ਜੀ?
ਖੱਟਣਾ ਤੇ ਕੀ ਹੈ ਸਰ?
ਕੁਝ ਨਹੀਂ ਖੱਟਿਆ ਜੀ। ਜਿਵੇਂ ਹੁਣ ਤੁਸੀਂ ਐਨਕਾਂ ਲਾਈਆਂ ਹੋਈਆਂ ਨੇ, ਇਹ ਇੱਕ ਤਾਂ ਹੁੰਦਾ ਵੀ ਮੈਂ ਸ਼ੌਂਕ ਨੂੰ ਯਾਰ ਮੈਨੂੰ ਵਧੀਆ ਲੱਗਦੀਆਂ ਨੇ ਜੀ, ਇੱਕ ਹੀ ਹੁੰਦਾ ਪੜ੍ਹਾਈ ਕਰਕੇ ਲੱਗੀਆਂ ਨੇ ਜੀ।
ਨਹੀਂ ਸਰ, ਨਿਗਾਹ ਕਰ ਪੜ੍ਹਾਈ ਕਰਕੇ ਵੀ ਲੱਗੀ ਆ ਥੋੜ੍ਹੀ ਜਿਹੀ, ਫੋਨ ਕਰਕੇ ਵੀ ਲੱਗੀ ਆ।
ਫੋਨ 'ਚ ਇਹੋ ਜਿਹਾ ਕੀ ਦੇਖਦੇ ਹੋ ਜੀ ਮੰਨ ਕੇ ਚੱਲੋ?
ਨਹੀਂ ਸਰ, ਪੜ੍ਹਦੇ ਹੀ ਫੋਨ 'ਤੇ ਸੀ।
ਫਿਰ ਪੜ੍ਹਾਈ ਕਰਕੇ ਲੱਗੇ ਨੇ ਨਾ ਮਤਲਬ ਜੀ।
ਹਾਂਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਕਿੰਨੇ ਪਰਸੈਂਟ ਕਿੰਨੇ ਸੀ ਰਾਜੇ ਪਲੱਸ 2 ਚੋਂ?
75।
ਕਿੰਨੇ ਜੀ?
75।
75। ਫਿਰ ਤੁਹਾਡੇ ਤਾਂ ਮੇਰੇ ਨਾਲੋਂ ਵੀ ਘੱਟ ਆਏ ਜੀ।
CBSE board ਸੀ ਸਰ।
ਅੱਛਾ, ਫਿਰ ਇਸ ਗੱਲ ਨੂੰ ਆਪਾਂ ਕੱਟ ਹੀ ਦੇਵਾਂਗੇ ਜੀ।
ਹਾਂਜੀ।
ਨਹੀਂ ਵੈਸੇ ਸਰਕਾਰੀ ਵੀ ਕੋਈ ਮਾੜਾ ਨਹੀਂ ਹੁੰਦਾ, ਮੈਂ ਤੁਹਾਨੂੰ ਹੋਰ ਦੱਸਦਾ ਜੀ, ਕੋਈ ਚੀਟਿੰਗ ਚੂਟਿੰਗ ਨਹੀਂ ਚੱਲਦੀ ਸੀ।
ਨਹੀਂ ਸਰ, ਉੱਥੇ ਚੀਟਿੰਗ ਵਗੈਰਾ ਚੱਲ ਜਾਂਦੀ ਆ। ਚੱਲਦੀ ਆ ਸਰ।
ਲੈ ਮੇਰੀ ਗੱਲ ਸੁਣੋ, ਤੁਸੀਂ CBSE ਚੋਂ ਪੜ੍ਹੇ ਹੋ ਜੀ, ਮੈਂ ਪੰਜਾਬ ਬੋਰਡ ਚੋਂ ਪੜ੍ਹੇ ਜੀ।
ਨਹੀਂ ਸਰ, ਇਹ ਚੱਲਦੀ ਆ।
ਤਾਂ ਕਿਹੜਾ ਸਟਰੀਮ ਕਿਹੜਾ ਸੀ ਤੁਹਾਡਾ ਜੀ?
ਕਮਰਸ।
ਮੇਰਾ ਵੀ ਕਮਰਸ ਸੀਗਾ ਜੀ। ਤੁਹਾਡੇ 75% ਹੈ ਜੀ, ਮੇਰੇ 76% ਹੈ ਜੀ।
ਇੱਕ ਹੀ ਵੱਧਦੇ ਆ ਸਰ।
ਇੱਕ ਬਹੁਤ ਹੁੰਦਾ ਜੀ। ਮੈਨੂੰ ਐ ਹੁੰਦਾ ਤੁਸੀਂ ਪਹਿਲਾਂ ਮੈਨੂੰ ਪਤਾ ਕੀ ਸੀਗਾ, ਸਨੈਪ ਬਣ ਰਹੀ ਹੈ, ਇਹ ਬਣਨੀ ਚਾਹੀਦੀ ਹੈ। ਪਹਿਲਾਂ ਪਤਾ ਮੈਨੂੰ ਕੀ ਲੱਗਦਾ ਸੀਗਾ ਵੀ ਕੁੜੀਆਂ ਜ਼ਿਆਦਾ ਪੜ੍ਹਦੀਆਂ ਨੇ ਜੀ ਮੁੰਡਿਆਂ ਨਾਲੋਂ ਜੀ, ਪਰ ਹੁਣ ਮੈਂ ਕਹਿ ਸਕਦਾ ਜੀ ਵੀ ਮੁੰਡੇ ਵੀ ਵੱਧ ਪੜ੍ਹਦੇ ਜੀ।
ਪੜ੍ਹਦੇ ਆ ਸਰ।
ਕਦੇ ਐ ਫੀਲ ਹੋਇਆ ਵੀ ਤੁਹਾਨੂੰ ਵੀ ਯਾਰ ਮੇਰੇ 75% ਹੀ ਹੈ ਵੀ ਯਾਰ
ਹੁੰਦਾ ਸਰ।
ਮੋਟੀਵੇਟ ਹੋਏ ਫਿਰ ਪੜ੍ਹਾਈ ਦੇ ਲਈ ਹੋਰ ਜ਼ਿਆਦਾ? ਹੁਣ ਕਿੰਨਾ ਪੜ੍ਹਦੇ ਹੋ ਜੀ ਫਿਰ?
ਪੜ੍ਹਦੇ ਆ ਸਰ, ਬਹੁਤ ਪੜ੍ਹਦੇ ਆ।
ਬਹੁਤ ਪੜ੍ਹਦੇ ਨਹੀਂ, ਪੜ੍ਹਦੇ ਤਾਂ ਹੈਗੇ ਹੋ। ਕਿੰਨਾ ਟਾਈਮ ਰੂਟੀਨ ਕੀ ਅਸ ਲੈ ਕੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਦਾ? ਵੀ ਮੈਂ ਜੇ ਇਸ ਕੁੜੀ ਬਾਰੇ ਪੁੱਛਾਂ ਵੀ ਯਾਰ ਕੁੜੀ ਕੀ ਕਿਵੇਂ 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 ਆਪਣੀ ਲਾਈਫ ਨੂੰ ਜਿਉਂ ਰਹੀ ਹੈ।
ਹਜੇ ਸਰ ਬੁੱਕਸ ਨਹੀਂ ਲਿਆਂਦੀਆਂ BA ਦੀਆਂ, ਉਹ ਲਿਆਉਣੀਆਂ ਨੇ।
BA ਦੀਆਂ ਜੀ?
ਇਹ ਵੀ ਪੜ੍ਹੀ ਜਾਂਦੇ ਸਰ, ਨਾਲ ਨਾਲ BA 'ਚ ਵੀ ਐਡਮਿਸ਼ਨ ਕਰਵਾਈ ਆ।
ਨਹੀਂ ਨਹੀਂ, ਤੁਹਾਡੀ ਕਮਰਸ ਨਹੀਂ ਸੀ?
ਉਹ ਫਿਰ ਸਰ ਇੱਧਰਲੀ ਲਾਈਨ 'ਚ ਆ ਕੇ ਫਿਰ BA 'ਚ ਐਡਮਿਸ਼ਨ ਕਰਵਾ ਲਈ।
ਅੱਛਾ ਅੱਛਾ, ਇੱਧਰ ਮਲਈ ਦੇ ਅਕੋਰਡਿੰਗ BA ਬਣ ਗਈ ਹੈ। ਫੇਰ ਸਹੀ ਹੈ ਜੀ, ਸਹੀ ਹੈ, ਸਹੀ ਹੈ। ਵਧੀਆ ਚੱਲਦੀ ਹੈ ਲਾਈਫ ਜੀ, ਤੁਸੀਂ ਖੁਸ਼ ਹੋ?
ਹਾਂਜੀ। ਹਾਂਜੀ।
ਕਿਹੜਾ ਸੁਪਨਾ ਜਿਹੜਾ ਪੂਰਾ ਕਰਨਾ ਚਾਹੁੰਦੇ ਹੋ ਲਾਈਫ ਦੇ ਵਿੱਚ?
ਘਰਦਿਆਂ ਨੂੰ ਖੁਸ਼ ਕਰਨਾ, ਉਹਨਾਂ ਦਾ ਨਾਮ ਰੋਸ਼ਨ ਕਰਨਾ।
ਤਾੜੀਆਂ ਲਾਓ ਯਾਰ ਕੁੜੀ ਲਈ। ਇਹ ਬਈ ਫਰਕ ਪੈ ਗਿਆ, ਜਿਵੇਂ ਹੁਣ ਉਹ ਪੁਰਾਣੇ ਖੁੰਡ ਬੈਠੇ ਦੇਖੋ ਜੀ, ਹਨਾ, ਪੁਰਾਣੇ ਖੁੰਡਾਂ ਦੀ ਏਜ ਐਂ ਟੱਪ ਗਈ ਜੀ। ਮੰਨ ਲਓ ਕਦੇ ਐਂ ਸੋਚਿਆ ਹੀ ਨਹੀਂ ਵੀ ਹਨਾ ਵੀ 18 18 19 ਸਾਲ ਤੱਕ ਮੈਨੂੰ ਲੱਗਦਾ ਤਾਂ ਐਂ ਟੱਪ ਕੇ ਆਉਣਾ ਵੀ ਸਮਾਂ ਤੁਹਾਡਾ ਵੀ ਨਾ, ਤੁਹਾਡੇ ਬਈ ਟੱਪ ਕੇ ਆਉਣਾ। 18 ਸਾਲ ਦੇ ਏਜ ਵੱਲ ਕਿੰਨੇ ਸੋਹਣੇ ਸੋਹਣੇ ਵਿਚਾਰ ਆ ਗਏ, ਅਸੀਂ ਮਾਂ ਪਿਓ ਨੂੰ ਖੁਸ਼ ਕਰਨਾ ਹੈ ਜੀ, ਐਂ ਕਰਨਾ ਬਾਹ ਕਰਨਾ ਨਾ ਜੀ। ਚੰਗੀ ਸੋਚ ਹੈ ਜੀ, ਵਧੀਆ ਗੱਲ ਆ, ਸਾਨੂੰ ਖੁਸ਼ੀ ਮਿਲੀ ਤੁਹਾਡੇ ਮੂੰਹੋਂ ਇਹ ਗੱਲ ਸੁਣ ਕੇ। ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ ਰਾਜੇ, ਮਿਹਰਬਾਨੀ ਮਿਹਰਬਾਨੀ। ਪਾਣੀ ਪੀਣਾ ਜੀ?
ਨਹੀਂ ਸਰ।
ਪਤਾ ਕੀ ਹੈ, ਮੇਰਾ ਸ਼ਰ ਗਲਾ ਸੁੱਕ ਜਾਂਦਾ ਹੁੰਦਾ ਕਈ ਵਾਰੀ, ਤਾਂ ਪੀ ਲੈਣਾ ਮੈਂ। ਰਿਸਪੈਕਟ ਹੈ ਜੀ। ਸੋ ਹੁਣ ਅਸੀਂ ਗੱਲਬਾਤ ਕਰਾਂਗੇ ਇੱਥੇ ਬਹੁਤ ਹੀ ਸਤਿਕਾਰਯੋਗ ਸਾਡੇ ਮਾਣਯੋਗ ਜਿਨ੍ਹਾਂ ਦਾ ਨਵਾਂ ਨਵਾਂ ਵਿਆਹ ਹੋਇਆ, ਤੇ ਸੋ ਜ਼ੋਰਦਾਰ ਤਾੜੀਆਂ।
ਲਓ ਜੀ, ਕੀ ਬਾਤ ਹੈ ਜੀ। ਕਦੋਂ ਹੋਇਆ ਜੀ ਵਿਆਹ ਜੀ?
ਸਰ, ਇੱਕ ਸਾਲ ਹੋ ਗਿਆ।
ਆਪਣੀ ਦੱਸਿਆ ਜੀ, ਗੈਪ ਜ਼ਿਆਦਾ ਆ ਗਿਆ ਸੀ ਨਾ, ਮੈਂ ਤਾਂ ਪੁੱਛਿਆ।
ਹਾਂਜੀ। ਨਹੀਂ ਨਹੀਂ, ਸਾਲ ਹੋ ਗਿਆ।
ਇੱਕ ਸਾਲ ਹੋ ਗਏ।
ਹਾਂਜੀ।
ਕਿਵੇਂ ਚੱਲਦੀ ਹੈ ਲਾਈਫ ਵਿਆਹ ਤੋਂ ਬਾਅਦ ਦੀ?
ਬਹੁਤ ਵਧੀਆ।
ਵਧੀਆ ਚੱਲਦੀ ਹੈ ਜੀ।
ਹਾਂਜੀ।
ਕਦੇ ਇਹ ਹੋਇਆ ਵੀ ਮੇਰੀ ਪਹਿਲਾਂ ਲਾਈਫ ਬਹੁਤ ਚੰਗੀ ਸੀ?
ਨਹੀਂ, ਮੈਨੂੰ ਐਂ ਲੱਗਦਾ ਕਿ ਹੁਣ ਜ਼ਿਆਦਾ ਵਧੀਆ।
ਸਾਨੂੰ ਨਾ ਤੁਸੀਂ ਵਿਆਹ ਦੇ ਬੈਨੀਫਿਟ ਦੱਸੋ ਜੀ। ਪਤਾ ਕੀ ਚੱਕਰ ਹੈ ਨਾ, ਦੇਖੋ ਆਉਣ ਵਾਲੇ ਸਮੇਂ 'ਚ ਦੇਖੋ ਮੈਂ ਵੀ ਸੋਚ ਸਕਦਾ, ਮਤਲਬ ਸੋਚਣਾ ਕੀ ਕਰਾਉਣੀ ਹੈ ਜੀ, ਹਨਾ। ਸਾਡੇ ਪੁਰਾਣੇ ਖੁੰਡ ਜੀ ਉਹ ਇਸ ਚੀਜ਼ ਤੋਂ ਪ੍ਰੇਰਿਤ ਹੋ ਕੇ ਕੀ ਪਤਾ 4-5 ਸਾਲ ਤੋਂ ਛੇਤੀ ਵਿਆਹ ਕਰਾ ਲੈਣ, ਸਾਨੂੰ ਪਤਾ ਲੱਗਣਾ ਵਿਆਹ ਦੇ ਆਹ ਬੈਨੀਫਿਟ ਹੈ। ਕਿਉਂਕਿ ਜਾਂ ਤਾਂ ਸਾਡੇ ਮਾਈਂਡ ਦੇ ਵਿੱਚ, ਅਸਲ ਮੁੰਡਿਆਂ ਦੇ ਮਾਈਂਡ ਦੇ ਵਿੱਚ ਕੀ ਥਿਉਰੀ ਬਣੀ ਹੋਈ ਹੈ ਵੀ ਵਿਆਹ ਜਦੋਂ ਕਰਾ ਲੈਣਾ ਬੰਦਾ ਫਸ ਜਾਂਦਾ ਹੈ, ਮੁੰਡਾ ਕਿਸੇ ਜੋਗਾ ਨਹੀਂ ਰਹਿੰਦਾ। ਹੁਣ ਤੁਸੀਂ ਇਹ ਨਾ ਕਹਦੇ ਉਹ ਵੀ ਨਹੀਂ ਰਿਹਾ ਵਿਚਾਰਾ, ਠੀਕ ਹੈ ਜੀ। ਸਾਨੂੰ ਓਵਰਆਲ ਐਕਸਪੀਰੀਅੰਸ ਦੱਸੋ ਜੀ। ਨਾਮ ਕੀ ਉਹਨਾਂ ਦਾ ਜੀ?
ਸਰ, ਪਰਮਜੀਤ ਸਿੰਘ। ਪਰਮਜੀਤ ਸਿੰਘ।
ਪਰਮਜੀਤ ਸਿੰਘ।
ਹਾਂਜੀ।
ਕੀ ਕਹਿ ਕੇ ਬੁਲਾਉਂਦੇ ਤੁਸੀਂ ਵੈਸੇ ਉਹਨਾਂ ਨੂੰ ਜੀ?
ਪਰਮ।
ਪਰਮ।
ਹਾਂਜੀ।
ਨਾਲ ਜੀ ਜੀ ਲਾਉਂਦੇ ਹੁੰਦੇ ਜੀ?
ਨਹੀਂ।
ਪਤਾ ਸਾਨੂੰ, ਤੁਸੀਂ ਸਾਡੀਆਂ ਫੀਲਿੰਗਾਂ ਨੂੰ ਸਮਝੋ। ਅਸੀਂ ਚਾਹੁੰਦੇ ਹਾਂ ਵੀ ਸਾਨੂੰ ਵੀ ਕੋਈ ਜੀ ਕਹੇ। ਤੁਸੀਂ ਕਹਿੰਦੇ ਨੇ ਪਰਮ, ਸਾਨੂੰ ਆਈਡੀਆ ਮਿਲ ਗਿਆ ਨਾ। ਜਿੱਦਾਂ ਲਾਈਕ ਹੁਣ ਉਹ ਖੁੰਡ ਬੈਠੇ ਜੀ, ਖੁੰਡ ਨੂੰ ਫਿਰ ਕੀ ਕਰੂ ਖੁੰਡ।
ਸਰ, ਐਕਚੁਅਲ 'ਚ ਹਸਬੈਂਡ ਆਰਮੀ 'ਚ ਆ।
ਅੱਛਾ, ਆਰਮੀ 'ਚ, ਕੀ ਬਾਤ ਹੈ। ਸੋ ਤਾੜੀਆਂ ਲਾਓ ਯਾਰ ਇੱਕ ਵਾਰੀ। ਸਾਨੂੰ ਮਾਣ ਬੜਾ ਮਹਿਸੂਸ ਹੁੰਦਾ ਜੀ, ਜਿੱਥੇ ਵੀ ਗੱਲ ਅਸੀਂ ਆਰਮੀ ਦੀ ਕਰਦੇ ਆ ਨਾ, ਤਾਂ ਐ ਹੁੰਦਾ ਵੀ ਸਾਡੇ ਫੌਜੀ ਭਰਾ ਨੇ ਜੀ, ਉਹਨਾਂ ਕਰਕੇ ਸਾਡੇ ਸ਼ੋਅ ਚੱਲਦੇ ਆ ਜੀ, ਹਨਾ। ਨਹੀਂ ਤਾਂ ਅਸੀਂ ਵੀ ਕਿਤੇ ਨਾ ਕਿਤੇ ਉਹੀ ਗੱਲ, ਚਲੋ ਵਾਹਿਗੁਰੂ ਦੀ ਮਿਹਰ ਆ, ਉਹਨੂੰ ਪ੍ਰਮਾਤਮਾ ਜ਼ਰੂਰ ਹੋਰ ਵੀ ਤੰਦਰੁਸਤੀ ਬਖਸ਼ੇ। ਫਿਰ ਡਿਊਟੀ ਤੋਂ ਕਿੰਨੇ ਟਾਈਮ ਬਾਅਦ ਆਉਂਦੇ ਆ ਜੀ?
ਸਰ, 6 ਮੰਥ ਬਾਅਦ ਆਏ ਹੋਏ।
3 ਮੰਥ ਬਾਅਦ। ਜਦੋਂ ਗੇੜਾ ਮਾਰਦੇ ਆ, ਕਦੇ ਤੁਸੀਂ ਮੰਗ ਕੀਤੀ ਵੀ ਯਾਰ ਆਹ ਗਿਫਟ ਲੈ ਕੇ ਆਈ?
ਹਾਂ, ਬਹੁਤ ਵਾਰ।
ਮਤਲਬ ਗਿਫਟ ਵਾਲਾ ਪ੍ਰੋਸੈਸ ਚੱਲਦਾ ਰਹਿੰਦਾ ਜੀ। ਕਿਹੜੀ ਕਿੰਨੀ ਕਿੰਨੀ ਕੁ ਡਿਮਾਂਡ ਕੀਤੀ ਗਿਫਟਾਂ ਦੇ ਵਿੱਚ ਜੀ?
ਸਰ, ਫਿਲਹਾਲ ਤਾਂ ਬਹੁਤ ਛੋਟੀ ਸੀ, ਘੁੰਮਣ ਲਈ ਕਹਿ ਦੇਗਾ ਜਾਂ ਕੁਛ ਫੋਨ ਵਗੈਰਾ, ਹਾਲੇ ਤੱਕ ਤਾਂ ਦੋ ਹੀ ਹੋਈਆਂ ਨੇ।
ਦੋ ਪੂਰੀਆਂ ਹੋ ਗਈਆਂ। ਤੀਜੀ ਕਿਹੜੀ ਖੁਆਇਸ਼ ਹੈ ਜੀ?
ਹਾਂ ਸਰ।
ਕੋਈ ਫੌਜੀ ਸਾਹਿਬ ਦੀ ਤਾਰੀਫ ਕਰ ਦਿਓ। ਚਲੋ ਬਰਥਡੇ ਭਾਈ ਸਨੈਪ ਬਣਾਉਂਦਾ ਰਿਹਾ ਮੇਰਾ ਵੀ, ਸਨੈਪ ਬਿਨਾ ਕੁਝ ਨਹੀਂ ਆਪਾਂ ਖੱਟਿਆ, ਠੀਕ ਹੈ ਜੀ। ਕਦੇ ਉਹਨਾਂ ਦੀ ਤਾਰੀਫ ਕਰਨੀ ਹੈ ਜੀ ਵੀ ਮੈਨੂੰ ਫੌਜੀ ਸਾਹਿਬ ਸਾਡੇ ਪਰਮ ਜੀ ਮੈਨੂੰ ਇਸ ਗੱਲੋਂ ਬਾਹਲੇ ਵਧੀਆ ਲੱਗਦੇ ਆ ਜਾਂ ਕਿਊਟ ਲੱਗਦੇ ਆ ਜੀ। ਕੈਮਰੇ ਵੱਲ ਦੇਖ ਕੇ ਕਰਨੀ, ਸ਼ਾਇਦ ਪਰਮ ਜੀ ਦੇਖ ਕੇ ਖੁਸ਼ ਹੋ ਜਾਣ ਜੀ।
ਸਰ, ਫੌਜੀ ਬਹੁਤ ਹੀ ਜ਼ਿਆਦਾ ਰਿਸਪੈਕਟਿਵ ਹੁੰਦੇ ਨੇ ਆਪਣੇ ਪੇਰੈਂਟਸ ਨੂੰ, ਹਾਲਾਂਕਿ ਆਪਣੀ ਵਾਈਫ ਨੂੰ ਸਭ ਤੋਂ ਜ਼ਿਆਦਾ ਰਿਸਪੈਕਟ ਦਿੰਦੇ ਆ।
ਠੀਕ ਹੈ ਜੀ।
ਹਾਂਜੀ। ਔਰ
ਨਹੀਂ, ਫੌਜੀ ਬਾਰੇ ਨਹੀਂ ਜੀ, ਸਾਰਿਆਂ ਬਾਰੇ, ਇਕੱਲੇ ਪਰਮ ਜੀ ਬਾਰੇ। ਅਸੀਂ ਪਰਮ ਜੀ ਦੀ ਤਾਰੀਫ ਤੁਹਾਡੇ ਮੂੰਹ ਸੁਣਨਾ ਚਾਹੁੰਦੇ ਹਾਂ ਜੀ। ਸਾਨੂੰ ਪਤਾ ਲੱਗਿਆ ਵੀ ਤਾਰੀਫ ਕਿੱਦਾਂ ਕਿੱਦਾਂ ਹੁੰਦੀ ਹੈ ਜੀ।
ਸਰ ਬਹੁਤ ਰਿਸਪੈਕਟਿਵ ਨੇ ਮੇਰੇ ਹਸਬੈਂਡ ਔਰ ਕੋਈ ਵੀ ਡਿਮਾਂਡ, ਹਰ ਡਿਮਾਂਡ ਪੂਰੀ ਕਰਦੇ ਆ ਬਿਨਾਂ ਪੁੱਛੇ। ਉਹਨਾਂ ਨੂੰ ਪਹਿਲੀ ਗੱਲ ਪਤਾ ਹੀ ਹੁੰਦਾ ਕਿ ਹਾਂ ਆਹ ਚੀਜ਼ ਨਹੀਂ, ਮੇਕਅਪ ਨੂੰ ਲੈ ਕੇ, ਮੇਕਅਪ ਵੀ ਹਰ ਇੱਕ ਚੀਜ਼।
ਤੁਹਾਨੂੰ ਪ੍ਰੋਵਾਈਡ ਹੈ।
ਹਾਂਜੀ।
ਕਦੇ ਇਹ ਹੋਇਆ ਵੀ ਤੁਸੀਂ ਕਿਹਾ ਵੀ 3 ਮਹੀਨਿਆਂ ਬਾਅਦ ਵਿਚਾਰਾ ਛੁੱਟੀ ਕੱਟਣਾ, ਤੁਸੀਂ ਲੜਾਈ ਕਰੀ ਹੋਵੇ ਜੀ?
ਨਹੀਂ, ਕਦੇ ਨਹੀਂ ਹੋਇਆ।
ਵਧੀਆ ਚੱਲਦੀ ਹੈ ਲਾਈਫ ਜੀ?
ਬਹੁਤ ਵਧੀਆ।
ਖੁਸ਼ ਹੋ ਤੁਸੀਂ ਆਪਣੀ ਲਾਈਫ ਦੇ ਵਿੱਚ?
ਬਹੁਤ।
ਕਦੇ ਕੋਈ ਚੀਜ਼ ਮਿਸ ਕੀਤੀ ਹੋਵੇ ਪੁਰਾਣੀ ਜਿਹਨੂੰ ਫੀਲ ਕਰਦੇ ਹੋ?
ਸਰ ਜਦੋਂ ਮਤਲਬ ਛੁੱਟੀ ਜਾਂਦੇ ਆ ਉਦੋਂ ਐਂ ਹੁੰਦਾ ਕਿ ਜਦੋਂ ਕੋਲ ਸੀ ਬਹੁਤ ਵਧੀਆ ਸੀ, ਮਿਸ ਕਰੀਦਾ।
ਸਾਡੀ ਕੁੜੀ ਇਮੋਸ਼ਨਲ ਹੋ ਗਈ ਥੋੜ੍ਹੀ ਥੋੜ੍ਹੀ ਹੈ ਜੀ, ਕਿ ਮੈਂ ਧੱਕੇ ਨਾਲ ਹੀ ਕਹਾਤਾ ਜੀ।
ਨਹੀਂ।
ਉਹ ਐਂ ਹੁੰਦਾ ਨਾ ਮਾੜੀ ਮੋਟੀ ਰੀਲ ਕੱਟ ਲੈਂਦੇ ਹੁੰਦੇ ਇਸ ਬਹਾਨੇ ਨਾਲ।
ਨਹੀਂ।
ਮਜ਼ਾਕ ਕਰਦੇ ਹਾਂ, ਵਧੀਆ ਲਾਈਫ ਚੱਲਦੀ ਹੈ ਜੀ।
ਹਾਂਜੀ।
ਚਲੋ ਖੁਸ਼ ਰਿਹਾ ਕਰੋ, ਅਸੀਂ ਵੀ ਇਹੀ ਦੁਆ ਕਰਦੇ ਸਾਡੇ ਫੌਜੀ ਭਰਾ ਦੇ ਲਈ ਜ਼ਰੂਰ। ਸਾਡਾ ਮੇਰਾ ਵੀਰ ਤੁਸੀਂ ਤੰਦਰੁਸਤ ਰਹੋ, ਤੁਹਾਡੇ ਕਰਕੇ ਸਾਡਾ ਸਭ ਦਾ ਕਨਸੈਪਟ ਚੱਲਦਾ ਜੀ। ਸੋ ਜ਼ਰੂਰ ਆਪਾਂ ਇੱਕ ਵਾਰੀ ਆਪਣੇ ਫੌਜੀ ਪਰਮ ਬਾਈ ਲਈ ਜ਼ਰੂਰ ਤਾੜੀ ਲਾ ਦਈਏ। ਚੰਗਾ ਲੱਗਿਆ ਜੀ ਗੱਲਬਾਤ ਕਰਕੇ, ਬਹੁਤ ਬਹੁਤ ਸ਼ੁਕਰੀਆ। ਹੋਰਾਂ ਬੱਚਿਆਂ ਨਾਲ ਗੱਲਬਾਤ ਕਰਦੇ ਹਾਂ। ਸੋ ਸਾਡੇ ਇੱਧਰ ਬਹੁਤ ਹੀ ਸਤਿਕਾਰਯੋਗ, ਮਾਣਯੋਗ, ਪੰਜਾਬ ਦੀ ਆਨ ਸ਼ਾਨ, ਤੁਹਾਡਾ ਆਪਣਾ ਸਟੂਡੈਂਟ ਮਹਿਕਮੇ ਵਾਲਾ। ਲਓ ਮੈਮ, ਨਾਮ ਕੀ ਹੈ ਤੁਹਾਡਾ ਜੀ?
ਸਰਬਜੀਤ।
ਸਰਬਜੀਤ ਜੀ। ਤੁਸੀਂ ਕਿੱਥੋਂ ਵੀਰੇ?
ਹਾਂਜੀ, ਗਿੱਲਪੱਤੀ ਤੋਂ।
ਗਿੱਲ ਗਿੱਲ ਪੱਟ।
ਗਿੱਲਪੱਤੀ ਤੋਂ, ਆਦਰਸ਼ ਨਗਰ ਦੇ ਨਾਲ ਹੀ ਹੈ।
ਓਕੇ, ਠੀਕ ਹੈ ਜੀ। ਵਧੀਆ ਚੱਲਦੀ ਹੈ ਲਾਈਫ ਜੀ?
ਹਾਂਜੀ।
ਮੈਰਿਡ ਹੋ ਜੀ?
ਹਾਂਜੀ।
ਠੀਕ ਹੈ ਜੀ। ਕਿੰਨਾ ਸਮਾਂ ਹੋ ਗਿਆ ਵਿਆਹ ਨੂੰ ਜੀ?
13 ਸਾਲ।
13 ਸਾਲ ਹੋ ਗਏ। ਫਿਰ ਤਾਂ ਸੁੱਖ ਨਾਲ ਵਧੀਆ ਲਾਈਫ ਚੱਲਦੀ ਹੋਣੀ।
ਹਾਂਜੀ।
ਕਦੇ ਖੜਕਿਆ ਮਾੜਾ ਮੋਟਾ ਜੀ ਇੱਕ ਦੂਜੇ 'ਚ?
ਰੋਜ਼ ਹੀ ਖੜਕ।
ਤੁਸੀਂ ਇਹ ਗੱਲ ਕੀਤੀ ਨਾ, ਖੁੰਡ ਸਾਹਿਬ ਹੁਣ ਛੇਤੀ 500 ਸਾਲ ਹੋਰ ਨਹੀਂ ਵਿਆਹ ਕਰਾਉਂਦਾ। ਖੁੰਡ ਸਾਹਿਬ ਇਹ ਤਾਂ ਗੱਲਾਂ ਸੁਣਨ ਵਾਲੀਆਂ ਨੇ, ਮੋਟੀਵੇਟ ਕਰਨਗੀਆਂ। ਖੜਕਦੀ ਕਿਉਂ ਹੈ ਜੀ? ਮੰਨ ਕੇ ਚਲੋ ਗੱਲ ਕੀ ਹੈ ਜਾਂ ਮੰਨ ਕੇ ਵੀ ਰੋਜ਼ ਹੀ ਚੱਲਦਾ ਰਹਿੰਦੇ ਜੀ, ਹੈ ਤੁਹਾਡੀ ਗੱਲ ਨਹੀਂ ਮੰਨਦੇ,
ਬਸ ਬੱਚੇ ਪਿੱਛੇ ਹੋ ਜਾਂਦਾ, ਜਦੋਂ ਬੱਚੇ ਨੂੰ ਕੋਈ ਇੱਕ ਦੂਜਾ ਕੁਝ ਕਹਿ ਦਿੰਦਾ, ਉਹਨਾਂ ਨੂੰ ਐ ਹੋ ਜਾਂਦਾ ਮੈਂ ਕਿਉਂ ਕਿਹਾ, ਜੇ ਉਹ ਕੁਝ ਕਹਿ ਦਿੰਦੇ ਤਾਂ ਮੈਨੂੰ ਐ ਹੋ ਜਾਂਦਾ ਵੀ ਤੁਸੀਂ ਕੁਝ ਕਿਉਂ ਕਿਹਾ।
ਐਂ ਚੱਲਦਾ ਰਹਿੰਦਾ। ਕਿੰਨੇ ਜਵਾਕ ਹੈ ਜੀ?
ਇੱਕ ਬੇਟਾ।
ਇੱਕ ਬੇਟਾ, ਵਧੀਆ ਜੀ।
ਹਾਂਜੀ।
ਕਿੰਨੇ ਸਾਲ ਦੇ ਜੀ?
ਉਹ 12 ਸਾਲ।
12 ਸਾਲ ਦਾ। ਚਲੋ ਚੰਗੀ ਗੱਲ ਹੈ, ਪਰਿਵਾਰ 'ਚ ਵਧੀਆ ਸਭ ਦਾ ਮੋਹ ਪਿਆਰ ਬਣਿਆ ਹੋਇਆ ਜੀ।
ਹਾਂਜੀ। ਹਾਂਜੀ।
ਜ਼ਿਆਦਾਤਰ ਲੜਾਈ ਦਾ ਉਦਘਾਟਨ ਕਿਹੜੀ ਗੱਲ ਤੋਂ ਹੁੰਦਾ ਜੀ?
ਵੈਸੇ ਹੀ ਬਸ ਨਾਰਮਲੀ,
ਵੀ ਵਿਹਲੇ ਬੈਠੇ ਚੱਲ ਲੜੀ ਲੈਣੇ 2 ਮਿੰਟ।
ਜਦੋਂ ਕੋਈ ਕੰਮ ਨਹੀਂ ਹੁੰਦਾ ਸੋਚ ਲੈਂਦੇ ਚੱਲ ਲੜ ਹੀ ਲਈਏ, ਟਾਈਮ ਤਾਂ ਲੰਘੂ।
ਨਹੀਂ, ਵਧੀਆ ਗੱਲ ਹੈ ਜੀ। ਚਲੋ ਆਪਦੀ ਪਤੀ ਨਾਲ ਲੜੀ ਜਾਂਦੇ ਆ ਜੀ ਵਿਹਲੇ ਬੈਠੇ।
ਹਾਂਜੀ।
ਉਹਨਾਂ ਦਾ ਨਾਮ ਕੀ ਹੈ ਜੀ?
ਇਕਬਾਲ ਸਿੰਘ।
ਇਕਬਾਲ ਸਿੰਘ।
ਹਾਂਜੀ।
ਇਕਬਾਲ ਸਿੰਘ ਦੀ ਖਾਸ ਗੱਲ ਕੀ ਲੱਗਦੀ ਜਿਹੜੀ ਗੱਲ ਤੁਹਾਨੂੰ ਵਧੀਆ ਲੱਗਦੀ ਹੈ ਜੀ? ਉਹ ਵੀ ਚੱਲ ਜਿਵੇਂ ਮਰਜ਼ੀ ਹੈ, ਲੜਦਾ ਝਗੜਦਾ, ਬਟ ਇਸ ਗੱਲੋਂ ਚੰਦਰਾ ਬਾਹਲਾ ਵਧੀਆ ਹੈ।
ਮੈਨੂੰ ਰੋਕ ਟੋਕ ਨਹੀਂ ਹੈਗੀ ਕਿਸੇ ਚੀਜ਼ ਦੀ।
ਕੀ ਬਾਤ ਹੈ।
ਹਾਂਜੀ।
ਜਿਵੇਂ ਪਹਿਲਾਂ ਬੜਾ ਕਹਿੰਦੇ ਸੀ ਵੀ ਕੁੜੀਆਂ ਨੂੰ ਰੋਕ ਟੋਕਿਆ ਜਾਂਦਾ ਹੈ, ਤੁਹਾਨੂੰ ਨਹੀਂ ਹੈਗੀ ਜੀ।
ਹਾਂਜੀ। ਨਹੀਂ, ਜਮਾਂ ਵੀ ਨਹੀਂ।
ਬਹੁਤ ਸੋਹਣੀ ਗੱਲ ਕਹੀ ਹੈ ਜੀ।
ਹਾਂਜੀ।
ਕੋਈ ਹੋਰ ਕੋਈ ਗੱਲਬਾਤ ਕੋਈ ਸ਼ੇਅਰ ਕਰਨਾ ਚਾਹੁੰਦੇ ਹੋ ਜੀ? ਕਦੇ ਜਿਵੇਂ ਹੁੰਦਾ ਵੀ ਕਦੇ ਵੀ ਕੁੜੀ ਪੇਕਿਆਂ ਵੱਲ ਨੂੰ ਜ਼ਿਆਦਾ ਭੱਜਦੀ ਹੈ ਛੇਤੀ ਛੇਤੀ, ਮੈਨੂੰ ਜਲਦੀ ਪੇਕਿਆਂ ਦਾ ਹੈ ਹੀ ਨਹੀਂ ਮੋਹ ਪਿਆਰ ਜੀ?
ਬਹੁਤ ਘੱਟ।
ਬਹੁਤ ਘੱਟ ਹੈ ਜੀ। ਚਲੋ ਇੱਥੇ ਹੀ ਖੁਸ਼ ਹੁੰਦੀ ਹੈ।
ਹਾਂਜੀ।
ਵਧੀਆ ਖੁਸ਼ ਹੋ ਪਰਿਵਾਰ ਦੇ ਵਿੱਚ, ਅਸੀਂ ਇਹੀ ਦੁਆ ਕਰਦੇ ਤੁਸੀਂ ਹੋਰ ਵੀ ਜ਼ਿਆਦਾ ਖੁਸ਼ ਰਹੋ।
ਹਾਂਜੀ। ਹਾਂਜੀ।
ਠੀਕ ਹੈ ਜੀ। ਏਦਾਂ ਹੀ ਜਿਹੜੇ ਵਾਲ ਨੇ ਸਟੇਟ ਚੱਲਣ ਜੀ। ਠੀਕ ਹੈ, ਵਧੀਆ ਲੱਗਦੇ ਵੈਸੇ ਜੀ।
ਹਾਂਜੀ।
ਹਾਸੇ ਨਾਲ ਆਸਰਾ ਬਹੁਤ ਸੋਹਣਾ। ਸੋ ਮੈਂ ਇੱਕ ਜ਼ਰੂਰ ਤਾੜੀਆਂ ਲਾ ਦਿਓ ਯਾਰ।
Thank you.
ਤੁਸੀਂ ਮਿੱਤਰੋ ਗਾਣਾ ਸੁਣਿਆ ਹੀ ਹੋਣਾ ਕਿ ਵਾਲ ਕਾਦੇ ਖੁੱਲੇ ਛੱਡੇ ਰੌਲਾ ਪੈ ਗਿਆ। ਰੌਲਾ ਕਿਉਂ ਪਿਆ ਸੀ? ਅੱਜ ਅਸੀਂ ਉਸ ਗਾਣੇ ਬਾਰੇ ਗੱਲਬਾਤ ਕਰਨ ਲੱਗੇ ਹਾਂ। ਉਹ ਕਿਹੜੀ ਅਸਲ ਗੱਲਬਾਤ ਸੀ? ਰੌਲਾ ਤਾਂ ਪਿਆ ਸੀ ਕਿਉਂਕਿ ਉਸ ਵਾਲਾਂ ਦੇ ਵਿੱਚ ਜਿਹੜਾ ਜੂਆਂ ਦਾ ਭੰਡਾਰਾ ਉਹ ਮਿਲਿਆ ਸੀਗਾ। ਮਜ਼ਾਕ ਕਰਦੇ ਆ। ਸੋ ਮੇਰੇ ਨਾਲ ਬਹੁਤ ਹੀ ਸਤਿਕਾਰਯੋਗ, ਮਾਣਯੋਗ, ਜਿਹੜੇ ਪਰਾਂ ਮੂੰਹ ਕਰਕੇ ਝਾਤੀ ਕਰਦੇ ਆ, ਆਪਦੇ ਆਪ ਖੜੇ ਹੋ ਗਏ। ਕਿਆ ਬਾਤ ਹੈ। ਸੋ ਤਾੜੀਆਂ ਲਾਓ ਵੀ ਕੁੜੀ ਲਈ। ਬਹੁਤ ਸੋਹਣੇ ਲੱਗ ਰਹੇ ਹੋ ਜੀ, ਬਹੁਤ ਸੋਹਣੇ। ਕਿਰਪਾ ਜੀ, ਕਿਰਪਾ ਕਿਰਪਾ ਕਿਰਪਾ।
Thank you sir.
ਨਾਮ ਕੀ ਹੈ ਤੁਹਾਡਾ ਜੀ?
Mehakdeep Kaur.
Mehakdeep Kaur ji, ਸੋਹਣਾ ਨਾਮ ਹੈ ਜੀ। ਕਿੱਥੋਂ ਰਾਜੇ ਤੁਸੀਂ?
Bhucho Kalan sir.
Bhucho Kalan ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ।
ਭੁੱਚੋ ਕਲਾਂ ਦੀ ਖਾਸ ਗੱਲ ਕੀ ਹੈ ਜੀ?
ਕੋਈ ਖਾਸ ਨਹੀਂ।
ਭੁੱਚੋ ਕਲਾਂ ਦੀ ਮਹਿਕ ਦਾ ਖਾਸ ਹੈ ਜੀ। ਮਹਿਕ ਜੀ, ਡ੍ਰੀਮ ਦੱਸੋ ਵੀ ਲਾਈਫ ਦੇ ਵਿੱਚ ਬਣਨਾ ਕੀ ਚਾਹੁੰਦੇ ਹੋ?
ਬਾਹਰ ਹੀ ਆਣਾ ਬਸ ਸਰ।
ਤੁਸੀਂ ਬਾਹਰ ਜਾਣਾ, ਕਿਹੜੀ ਕੰਟਰੀ ਜਾਣਾ ਜੀ?
ਆਸਟ੍ਰੇਲੀਆ।
ਆਸਟ੍ਰੇਲੀਆ ਜਾਣਾ। ਮਤਲਬ ਜ਼ਿਆਦਾਤਰ ਬੱਚੇ ਆਸਟ੍ਰੇਲੀਆ ਵਾਲੇ ਆ ਨਾ ਜੀ, ਜਿਹੜੇ ਆਸਟ੍ਰੇਲੀਆ ਜਾਣਾ ਚਾਹੁੰਦੇ ਤੇ। ਚੰਗੀ ਗੱਲ ਹੈ। ਮਤਲਬ ਇਹ ਕਿਉਂ ਤੋਂ ਸ਼ੌਂਕ ਪਿਆ ਵੀ ਮੰਨ ਕੇ ਚਲੋ ਮੈਂ ਵਾਲ ਐਵੇਂ ਖੁੱਲੇ ਛੱਡਾਂ ਜੀ? ਕੀ ਹੁੰਦਾ ਵੀ ਚਲੋ ਸਮਾਂ ਨਹੀਂ ਲੱਗਦਾ ਬਾਹੁਣ ਦਾ, ਚਲੋ ਆਪਾਂ ਸਟੇਟ ਕਰਵਾ ਲੈਂਦੇ ਹਾਂ ਜੀ।
ਨਹੀਂ ਸਰ, ਟਰੈਂਡ ਦੇ ਹਿਸਾਬ ਨਾਲ ਚੱਲਣਾ ਪੈਂਦਾ।
ਜਿਹੜੇ ਹਿਸਾਬ ਨਾਲ ਜ਼ਮਾਨਾ ਚੱਲਦਾ ਉਵੇਂ ਚੱਲਣਾ ਪੈਂਦਾ, ਜਿਹੜੇ ਹਿਸਾਬ ਨਾਲ ਟ੍ਰੈਂਡ ਚੱਲਦਾ ਉਵੇਂ ਚੱਲਣਾ ਪੈਂਦਾ ਹੈ। ਚਲੋ ਵੈਸੇ ਗੱਲਾਂ ਦੀ ਗੱਲਾਂ ਜੀ, ਸੋਹਣੇ ਲੱਗਦੇ ਹੋ। ਆਪ ਹੀ ਕਰਦੇ ਹੋ ਜਾਂ ਫਿਰ ਕਰਵਾਉਂਦੇ ਹੋ ਜੀ ਕਿਸੇ ਤੋਂ?
ਆਪ ਹੀ ਕਰ ਲੈਣਾ ਸਰ।
ਆਪ ਡੇਲੀ ਕਰਕੇ ਲੈ ਕੇ ਆਉਂਦੇ ਜੀ?
ਹਾਂਜੀ।
ਇਹਦੀ ਦੇਖਭਾਲ ਦੇ ਲਈ ਕੀ ਕੀ ਕਰਨਾ ਪੈਂਦਾ ਜੀ? ਮੰਨ ਕੇ ਚਲੋ ਕੁਛ ਤਾਂ ਦੇਖਭਾਲ ਹੁੰਦੀ ਹੋਊਗੀ ਨਾ, ਇਹ ਤਾਂ ਮਤਲਬ ਵਾਲ
ਸਰ, ਪ੍ਰੋਡਕਟ ਯੂਜ਼ ਕਰ ਲਓ ਬਸ।
ਪ੍ਰੋਡਕਟ ਯੂਜ਼ ਕਰ ਲੈਂਦੇ ਹੋ, ਠੀਕ ਹੈ ਜੀ। ਇਹ ਮਤਲਬ ਵਾਲਾਂ ਨੂੰ ਕਿੰਨੇ ਵਾਰ ਨਹਾਉਂਦੇ ਮਤਲਬ ਹਫ਼ਤੇ ਦੇ ਵਿੱਚ ਜੀ?
ਇੱਕ ਵਾਰ।
ਇੱਕ ਵਾਰ ਨਹਾਉਂਦੇ ਹੋ ਜੀ ਆਪ ਹੀ ਜਾਂ ਇਕੱਲੇ ਵਾਲਾਂ ਨੂੰ ਜੀ?
ਆਪ ਵੀ ਸਰ।
ਆਪ ਹੀ ਇੱਕ ਵਾਰ ਨਹਾਉਂਦੇ ਹੋ ਜੀ? ਖੁੰਡ ਸਾਹਿਬ, ਉਹੀ ਗੱਲ ਸਮਾਜ ਸੇਵੀ ਗੱਲ ਕੀ, ਗੱਲ ਹੀ ਹੋਰ ਨਿਕਲ ਗਈ। ਮੈਂ ਕਿੰਨੇ ਟਾਈਮ ਬਾਅਦ ਨਹਾਉਂਦੇ ਹੋ ਹਫ਼ਤੇ 'ਚ? ਕਹਿੰਦੀ ਇੱਕ ਵਾਰ। ਮੈਂ ਵਾਲ ਜਾਂ ਆਪ ਵੀ? ਕਹਿੰਦੀ ਮੈਂ ਆਪ ਵੀ। ਉਹ ਪਤਾ ਹੀ ਲੱਗੀ ਜਾਂਦਾ। ਦੇਖੋ ਜੀ, ਮੈਂ ਨਹੀਂ ਬੋਲਿਆ, ਜੋ ਬੋਲਿਆ ਖੁੰਡ ਬੋਲਿਆ ਜੀ।
ਬੋਲ ਲੈਂਦੇ ਸਰ।
ਦੇਖ ਲੈ ਖੁੰਡਾ, ਕੱਲ ਨੂੰ ਫੇਰ ਨਾ ਕਹੀਂ ਗੱਲਬਾਤ ਵੱਧ ਗਈ ਹੈ। ਕੀ ਕਹਿੰਦਾ ਹੁਣ ਖੁੰਡ?
ਇਹ ਤਾਂ ਕਹਿੰਦਾ ਮੈਂ ਬੋਲੇ ਨਹੀਂ ਗਾ ਜੀ। ਐ ਹਾਂ ਬੋਲੇ ਜਰਾ।
ਬਦਲ ਗਿਆ ਨਾ ਲਾ ਖੁੰਡਾ, ਕੋਈ ਚੱਕਰ ਨਹੀਂ, ਦਬੀਦਾ ਨਹੀਂ ਹੁੰਦਾ ਯਾਰ, ਆਪਾਂ ਮੁੰਡੇ ਆ, ਕਿਉਂ ਚੱਕਰ ਮੰਨਦਾ?
ਨਾ ਨਾ, ਇਹ ਦਬਦੇ ਤਾਂ ਕਿੱਥੇ। ਹਾਂਜੀ।
ਕਹਿ ਦੁਬਾਰੇ ਕਿ ਤੂੰ ਆਪਦੇ ਬਾਅਦ ਆਉਣੀ ਹੈ,
ਚੱਲ ਕਹਿ ਤਾਂ ਇੱਕ ਵਾਰੀ ਬਹੁਤ ਆ, ਕੋਈ ਨਹੀਂ ਜੀ।
ਕਹਿ ਦੇ ਆਪਣੀ ਬੇਇੱਜ਼ਤੀ ਹੋ ਰਹੀ ਹੈ ਇੱਥੇ।
ਨਾ ਨਾ, ਨਹੀਂ, ਵਧੀਆ ਗੱਲ ਆ।
ਵਧੀਆ ਗੱਲ ਹੈ, ਕਹਿੰਦਾ ਕਹਿ ਤੂੰ ਇੱਕ ਵਾਰ ਨਹਾਉਣੀ ਹੈ, ਵਧੀਆ ਗੱਲ ਹੈ। ਮਤਲਬ ਤੁਸੀਂ ਜਿਹੜੇ ਆਪਾਂ ਜ਼ਿਆਦਾਤਰ ਹੇਅਰ ਆਲਮੋਸਟ ਜਾਂ ਮੈਂ ਵੀ ਇੱਕ ਵਾਰੀ ਧੋਣਾ ਨਹੀਂ ਜ਼ਿਆਦਾਤਰ, ਤੁਸੀਂ ਵੀ ਇੱਕ ਵਾਰੀ ਧੋਣੀ ਹੈ ਨਾ। ਮਤਲਬ ਇੱਥੇ ਇਹ ਨਹੀਂ ਹੈਗਾ ਵੀ ਇਹਨਾਂ ਨੂੰ ਬੋਲਣਾ ਨਹੀਂ ਆਉਂਦਾ ਜਾਂ ਗੱਲ ਹੋਰ ਹੈ। ਗੱਲ ਕੀ ਕਈ ਵਾਰੀ ਨਾ ਬੰਦੇ ਦਿਮਾਗ 'ਚ ਵਰਡ ਸਕਿਪ ਹੋ ਜਾਂਦੇ ਨੇ। ਇਹ ਚੀਜ਼। ਵੈਸੇ ਖੁਸ਼ ਰਹਿਣਾ ਲਾਈਫ ਦੇ ਵਿੱਚ ਜੀ? ਡ੍ਰੀਮ ਕੀ ਸੋਚਿਆ ਕੁੜੀ ਦਾ ਜੀ ਜੋ ਪੂਰਾ ਕਰਨਾ ਹੈ?
ਬਸ ਘਰਦਿਆਂ ਨੂੰ ਖੁਸ਼ ਰੱਖਣਾ ਹਮੇਸ਼ਾ।
ਕਿਆ ਬਾਤ ਹੈ, ਜਵਾਕ ਸਿਆਣੇ ਬਹੁਤ ਹੋ ਗਏ ਜੀ, ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਮਿਲਦੀ ਹੈ ਨਾ। ਚੰਗੀ ਗੱਲ ਹੈ ਜੀ, ਬਹੁਤ ਸੋਹਣੀ ਗੱਲਬਾਤ ਕੀਤੀ ਹੈ। ਇਸ ਤਰੀਕੇ ਨਾਲ ਵਾਲ ਖੁੱਲੇ ਛੱਡੋ, ਠੀਕ ਹੈ ਜੀ, ਵਧੀਆ ਲੱਗਦੇ ਜੀ, ਸੋਹਣੇ ਲੱਗਦੇ ਹੋ।
Okay sir.
ਸੋ ਇਸ ਕੁੜੀ ਲਈ ਜ਼ਰੂਰ ਇੱਕ ਵਾਰੀ ਆਪਾਂ ਤਾੜੀ ਲਾ ਦਈਏ ਯਾਰ।
ਸੋ ਜਦੋਂ ਬੱਚਾ ਪਲੱਸ 2 ਕਰ ਲੈਂਦਾ ਤਾਂ ਉਹ BA ਬਾਰੇ ਸੋਚਦਾ ਹੈ, BCom ਬਾਰੇ ਸੋਚਦਾ, ਮੈਨੂੰ ਕੋਈ ਨਾ ਕੋਈ ਡਿਗਰੀ ਕਰਨੀ ਪੈਣੀ ਹੈ। ਬਟ ਓਰੇਨ ਤੁਹਾਡੇ ਲਈ ਇੱਕ ਬਹੁਤ ਵਧੀਆ ਪ੍ਰੋਡਕਟ ਲੈ ਕੇ ਆਇਆ। ਹੁਣ ਤੁਸੀਂ ਓਰੇਨ ਦੇ ਵਿੱਚ ਵੀ ਡਿਗਰੀ ਕਰ ਸਕਦੇ ਹੋ, ਜਿਵੇਂ ਤੁਸੀਂ BA ਜਾਂ BCom ਕਰਨਾ ਚਾਹੁੰਦੇ ਸੀਗੇ। ਸੋ ਓਵਰਆਲ ਪ੍ਰੋਸੈਸ ਕੀ ਆ, ਸਾਰੀ ਜਾਣਕਾਰੀ ਮੈਮ ਤੋਂ ਲੈਂਦੇ ਆ। ਮੈਮ, ਤੁਸੀਂ ਨਵਾਂ ਕੋਈ ਕਹਿੰਦੇ ਵੀ ਸੱਪ ਕੱਢ ਕੇ ਲੈ ਕੇ ਆਏ ਹੋ ਡਿਗਰੀ ਦੇ ਰੂਪ ਦੇ ਵਿੱਚ, ਕੀ ਪ੍ਰੋਸੈਸ ਹੈ, ਮੈਨੂੰ ਥੋੜਾ ਖੁੱਲ੍ਹ ਕੇ ਜੇ ਦੱਸ ਦਿਓ।
हाँ जी। हाँ जी, जैसे कि सर आपको पता ही है कि 80 प्लस कोर्सेज हम करवाते हैं Orane International, लेकिन जो नहीं पता मोस्टली लोगों को ये है कि बैचलर डिग्री अब हम ब्यूटी में भी करवा रहे हैं, जो कि बीए और बीकॉम के इक्वल है।
ਹੂੰ ਜੀ। ਹੂੰ ਹੂੰ
आप इजीली गवर्नमेंट जॉब के लिए अप्लाई कर सकते हैं in banking sector, in railway jobs या कहीं भी, या फिर आपको कनाडा में पीआर के लिए भी ये ईजी रहेगा, आपके अच्छे नंबर इसमें काउंट होंगे।
ਹੂੰ ਹੂੰ
तो ये वाली डिग्री आप स्किल भी करेंगे और डिग्री भी करेंगे, आपके पास डिप्लोमा भी होगा और डिग्री भी होगी जो इक्वल है।
ਹੂੰ ਮਤਲਬ ਜਿਵੇਂ BA, BCom, BSc degree ਬੋਲਦੇ ਆ, ਸੇਮ ਹੀ ਡਿਗਰੀ ਬੋਲੂਗੀ?
सेम है सर, डिग्री उनके बराबर है ये।
ਮਤਲਬ ਬੱਚੇ BCom, BSc ਨੂੰ ਛੱਡ ਕੇ ਤੁਹਾਡੇ ਲਈ ਇਹੀ ਡਿਗਰੀ ਕਿਉਂ ਕਰਨ ਦੀ?
सर वो ऑब्वियसली इसलिए करें क्योंकि ये स्किल भी है और डिग्री भी है, बच्चे मज़े के साथ कर लेते हैं।
ਹੂੰ
अब यूजली बच्चे, कई लोगों का फोकस ही नहीं क्लियर होता कि हमने क्या करना है।
ਹੂੰ ਬਿਲਕੁਲ।
कहीं हमने देखा है यहाँ पे जो बच्चे विलेजेस से आते हैं वो कुछ भी नहीं करते +2 के बाद, वो घर पे फ्री बैठ जाते हैं।
ਹੂੰ ਹੂੰ
तो उन बच्चों के लिए जो इस लाइन में अपना इंटरेस्ट रखते हैं, तो वो उन लोगों के लिए बहुत ही अच्छी स्किल है ये। वो स्किल भी कर लेते हैं, डिग्री भी कर लेते हैं, प्लस गवर्नमेंट जॉब के लिए एलिजिबल भी हो जाते हैं।
ਹੂੰ ਜਿਵੇਂ ਤੁਸੀਂ ਕਿਹਾ ਵੀ ਤੁਸੀਂ ਡਿਗਰੀ ਜਿਹੜੀ ਬੀਵੋਕ ਦੀ ਸਟਾਰਟ ਕੀਤੀ ਹੈ ਜੀ, ਇਹ ਇਕੱਲਾ ਓਰੇਨ ਹੀ ਪ੍ਰੋਵਾਈਡ ਕਰਦਾ ਜਾਂ ਜਿਹੜੇ ਵੀ ਬਿਊਟੀ ਕਰਾਉਂਦੇ ਸਾਰੇ ਪ੍ਰੋਵਾਈਡ ਕਰ ਰਹੇ ਜੀ ਹੁਣ?
Sir Orane is the only one जो डिग्री कोर्सेज प्रोवाइड कर रहे हैं जो कि यूजीसी अप्रूव्ड है और इसमें 180 पॉइंट्स भी मिलते हैं कनाडा की पीआर के लिए।
ਹੂੰ ਹੂੰ
तो ये बहुत हेल्पफुल रहता है बच्चों को बैंकिंग जॉब्स के लिए, रेलवे जॉब्स के लिए, गवर्नमेंट जॉब्स के लिए।
ਹੂੰ
प्लस वो बच्चे जो +2 के बाद बहुत सारा गैप लिए हुए हैं, तो ग्रेजुएशन, अब आपको भी पता है कनाडा में जो ट्रेंड चेंज हुआ था उसमें ग्रेजुएट उन्होंने मस्ट कर दिया था, तो उसके लिए भी ये डिग्री करके बच्चे आराम से अपना अप्लाई कर सकते हैं स्टडी वीज़ा के लिए, बाहर के लिए, आराम से वो वर्क परमिट पे भी जा सकते हैं ये वाली स्किल सीख के।
ਹੂੰ ਬਿਲਕੁਲ ਬਿਲਕੁਲ ਜੀ। ਹੂੰ ਹੁਣ ਮੰਨ ਲਓ ਕੋਈ ਪਲੱਸ 2 ਵਾਲਾ ਬੱਚਾ ਤੁਹਾਡੇ ਨਾਲ ਟਾਈਪ ਕਰੇ ਵੀ ਮੈਂ ਓਰੇਨ ਦੇ ਵਿੱਚੋਂ ਡਿਗਰੀ ਕਰਨੀ ਹੈ ਬੀਵੋਕ ਦੀ, ਬਟ ਉਹ ਕਹੇ ਵੀ ਮੇਰੀ ਤਾਂ ਆਰਟਸ ਕੀਤੀ ਹੋਈ ਹੈ ਜੀ, ਜਾਂ ਮੈਂ ਕਹੇ ਮੇਰੀ ਕਮਰਸ ਕੀਤੀ, ਕੋਈ ਕਹਿੰਦਾ ਮੇਰੀ ਮੈਡੀਕਲ ਕੀਤੀ ਹੋਈ, ਵੀ ਸਾਰੇ ਵਾਲੇ ਕਰ ਸਕਦੇ, ਕੋਈ ਕੰਪਲਸਰੀ ਹੈ ਜੀ?
जी। सब सारे बच्चे कर सकते हैं, सारे बच्चे ही कर सकते हैं इसको।
ਹੂੰ
इसीलिए हमने बोला है कि इसमें कोई प्रेशर नहीं है बच्चे पे, वो मज़े से ये डिग्री 3 साल में आराम से कर जाते हैं।
ਹੂੰ
और जो बच्चे पहले से ही +2 में बेसिक कोर्स ये करते हैं तो उनके लिए ये डिग्री हमारी 2 साल की ही रह जाती है।
ਹੂੰ ਹੂੰ
तो ये भी उनको प्लस पॉइंट है कि वो फास्ट ट्रैक में भी अपनी 2 साल में कंप्लीट कर सकते हैं। ये भी बहुत कम लोगों को पता है।
ਹੂੰ ਇੱਕ ਜਦੋਂ ਕੈਨੇਡਾ ਦੀ ਗੱਲਬਾਤ ਕਰਦੇ ਹਾਂ, ਤੁਹਾਡੀ ਗੱਲ ਮੇਰੇ ਧਿਆਨ ਚ ਆਈ, ਜਦੋਂ ਕੈਨੇਡਾ ਦੀ ਗੱਲਬਾਤ ਕਰਦੇ ਹਾਂ ਤਾਂ ਪੀਆਰ ਤਾਂ ਬੜਾ ਵੱਡਾ ਇੱਕ ਮੁੱਦਾ ਬਣ ਜਾਂਦਾ ਵੀ ਪੀਆਰ ਛੇਤੀ ਨਹੀਂ ਹੁੰਦੀ ਹੈਗੀ ਨਾ ਜੀ, ਤੇ ਤੁਸੀਂ ਕਹਿੰਦੇ ਵੀ 180 ਪੁਆਇੰਟ ਮਿਲਣਗੇ, ਇਹ ਗੱਲਾਂ ਪੱਕੀ ਹੈ ਵੀ ਕਿਤੇ ਕੱਲ ਨੂੰ ਐ ਨਾ 19 21 ਵਾਲੀ ਗੱਲ ਨਾ ਹੋ ਜੇ ਬਾਅਦ ਚ ਫਿਰ ਆਲਾ ਕਹਿੰਦਾ ਜੀ।
हाँ जी, हाँ जी सर। जी सर। जी सर, ये बात सर ऐसा कुछ भी नहीं है, क्योंकि आपको भी पता है पीआर में शुरू से लेके एकेडमिक से लेके आपका वर्क एक्सपीरियंस से लेके सारे पॉइंट्स काउंट होते हैं, तो इसके भी पॉइंट काउंट होते हैं क्योंकि ये स्किल है।
ਹੂੰ ਹੂੰ
और ऑब्वियसली कनाडा, ऑस्ट्रेलिया, हम कहीं भी बात कर लें, उनको तो स्किल वाले बच्चे ही चाहिए जो कुछ सीख के आए, उन पे बोझ ना बने जाके।
ਹੂੰ
तो हमारे बच्चे हमारे लिए प्राउड है कि वो सारे बच्चे हर जगह सेटल्ड है, विदेश के हर कोने में हमारे बच्चे सेटल है, हम ये प्राउड से बोल सकते हैं।
ਹੂੰ ਹੂੰ ਮਤਲਬ ਜਿਹੜਾ ਬੱਚਾ ਹੁਣ ਓਰੇਨ ਤੋਂ ਡਿਗਰੀ ਕਰੂਗਾ ਉਹਨੂੰ ਪੀਆਰ ਦੇ ਲਈ 180 ਪੁਆਇੰਟ ਮਿਲਣਗੇ ਹੀ ਮਿਲਣਗੇ।
हाँ जी, हाँ जी सर।
बिल्कुल सर, बिल्कुल पक्की गल है सर, लिख के दे देती हूँ।
ਪੱਕੀ ਗੱਲ ਹੈ ਜੀ? ਠੀਕ ਹੈ ਜੀ, ਚਲੋ ਚੰਗਾ ਲੱਗਦਾ। ਤੇ ਕੁਝ ਹੋਰ ਓਰੇਨ ਬਾਰੇ ਦੱਸਣਾ ਚਾਹੁੰਦੇ ਹੋ ਜੀ, ਕੋਈ ਇਦਾਂ ਦੀ ਗੱਲਬਾਤ ਜਿਹੜੀ ਤੁਹਾਨੂੰ ਲੱਗਦੀ ਬੱਚਿਆਂ ਨੂੰ ਆਹ ਚੀਜ਼ ਦੀ ਬੜੀ ਮੁਸ਼ਕਿਲ ਆ ਰਹੀ ਹੈ ਜੀ ਫਿਲਹਾਲ ਦੀ ਘੜੀ?
सर एक्चुअली ये
ਜਿਵੇਂ ਸਾਡੇ ਪਿੰਡਾਂ 'ਚ ਹੁੰਦਾ ਨਾ, ਮੈਂ ਦੁਬਾਰਾ ਫਿਰ ਤੁਹਾਨੂੰ ਟੋਕਦਾ ਜੀ, ਸਾਡੇ ਪਿੰਡਾਂ ਵਿੱਚ ਹਮੇਸ਼ਾ ਕੀ ਚੱਲਦਾ ਆ ਰਿਹਾ ਸੀ, ਜਦੋਂ ਕੋਈ ਕੁੜੀਆਂ ਵੱਡੀਆਂ ਹੋ ਜਾਂਦੀਆਂ ਨੇ ਨਾ, ਕੱਲਾ ਸਿਲਾਈ ਕਢਾਈ ਤੇ ਖੜਾ ਰੱਖਿਆ ਸੀ ਉਹਨਾਂ ਨੂੰ ਵੀ ਭਈ ਆਹ ਸਿਲਾਈ ਕਢਾਈ ਦਾ ਕੰਮ ਸਿੱਖ ਲਓ ਪੁੱਤ, ਜ਼ਰੂਰੀ ਹੈ, ਸਕਿੱਲ ਹੈ ਜੀ।
जी
ਪਰ ਉਹੀ ਗੱਲ ਵੀ ਹੁਣ ਉਹ ਸਕਿੱਲ 200-250 ਨਾਲ ਕੁਝ ਬਣਦਾ ਨਹੀਂ ਹੈਗਾ।
बिल्कुल
ਤੁਹਾਡੀ ਸਕਿੱਲ ਨਾਲ ਬੰਦਾ ਕਿੰਨੇ ਕੁ ਰੁਪਏ ਕਮਾ ਸਕਦਾ?
सर, हमारी स्किल में देखा जाए तो कोई लिमिट ही नहीं है, लाखों तक बच्चे कमाते हैं, क्योंकि अब ब्राइडल्स हैं, हम अगर 35,000 ले रहे हैं तो बच्चे आराम से घर पे बैठ के फ्रीलांसिंग कर सकते हैं, 8-10 हज़ार पे पर ब्राइडल कमाते हैं।
ਹੂੰ ਹੂੰ
मुझे याद है जब मैंने यहाँ पे ज्वाइन किया था 5 साल पहले कोरोना में, जब मैं यहाँ पे देखा बच्चों का फ़ोन आते थे, मैम thank you ये कोर्स करवाने के लिए, क्योंकि यहाँ पे वो देखो शादियाँ नहीं रुकी कोरोना में, शादियाँ तो होती गई, सैलून बंद नहीं थी।
ਹੂੰ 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 ਬਿਲਕੁਲ।
यही इकलौती एक ऐसी स्किल थी जो हर टाइम चलती है, दुनिया के हर घर में चलती है।
ਹੂੰ ਹੂੰ ਹੂੰ
तो ऑब्वियसली बच्चों ने लगे हाथ पैसे कमाए थे, चाहे वो हेयर केमिकल है, चाहे वो मेकअप की बात कर ले, चाहे वो स्किन केयर को लेके कर ले। अभी बठिंडा ब्रांच में तो this is the first branch who has started everything, who has everything. Laser के मशीन है हमारे पास, सारे एडवांस के कोर्सेज होते हैं यहाँ पे स्किन में, मेकअप में, तो बहुत कुछ है सीखने के लिए बच्चों के पास।
ਹੂੰ ਤੁਸੀਂ ਡਿਗਰੀ ਕਰਾਉਂਦੇ ਕਰਾਉਂਦੇ ਬੱਚੇ ਨੂੰ ਸਕਿੱਲ ਸਿਖਾਤੀ ਜੀ, ਉਹ ਨਾਲ ਹੁੰਦੇ ਆਪਣਾ ਕੰਮ ਵੀ ਕਰ ਸਕਦਾ ਜੀ ਬੱਚਾ।
बिल्कुल सर। सर करते ही हैं सर, हमारे पास तो सारे बच्चे हैं जो हमारे हाथ नहीं आते। हमें जब टाइम पे बच्चे चाहिए होते हैं प्लेसमेंट के लिए, वो कहते हैं मैम हम तो सेटल हैं, हम तो अपना सैलून घर में ही खोले हुए हैं।
ਹੂੰ ਹੂੰ
या फिर गवर्नमेंट जॉब भी काफ़ी बच्चों की लग चुकी है, जैसे कि हमने पहले भी बताया था आपको कि हम गवर्नमेंट से एफिलिएटेड है, तो हमारे बच्चों को प्रेफरेंस दिया जाता है टीचर के लिए।
ਹੂੰ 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 ਹੂੰ
उनके लिए ग्रेजुएशन चाहिए होती है, वो अब हम वो भी करवाने लग गए हैं, बैचलर इन कॉस्मेटोलॉजी, तो बच्चों के लिए और भी ईजी हो गया है रास्ता।
ਹੂੰ ਨਹੀਂ ਨਹੀਂ। ਇੱਕ ਇਹ ਕੀ ਚੱਕਰ ਹੈ ਵੀ ਜਦੋਂ ਗੱਲ ਅਸੀਂ ਬਿਊਟੀ ਦੀ ਕਰਦੇ ਤਾਂ ਨਾਲ ਦੀ ਨਾਲ ਨਾਮ ਓਰੇਨ ਦਾ ਕਾਹਤੋਂ ਆਉਂਦਾ ਜੀ?
सर ऑब्वियसली ओरेन बुनियाद है, 25 साल हो गए ओरेन को ब्यूटी स्कूल में। हमें इनफैक्ट मैं अभी भी बोल देती हूँ कि हमें सैलून के नाम से कोई खास नहीं जानते, बट ब्यूटी स्कूल हमारी जो नींव है, बुनियाद है, वो स्कूल है।
ਹੂੰ ਹੂੰ
25 साल ओरेन ने एक्सीलेंस के साथ कंप्लीट किए हैं स्कूल में, तो Orane is the only one.
ਹੂੰ ਹੂੰ ਮੈਂ ਉਹੀ ਕਹਿੰਦਾ ਸੀ ਨਾ ਵੀ ਸੈਂਟਰ ਖੋਲ੍ਹਣਾ ਇੱਕ ਔਖਾ ਹੋ ਜਾਂਦਾ ਜੀ, ਤੇ ਤੁਹਾਡੇ ਦੇ ਵਾਹਿਗੁਰੂ ਦੀ ਮਿਹਰ ਆ, ਤੁਹਾਡੇ 100 ਪਲੱਸ ਸੈਂਟਰ ਹੈ ਜੀ।
Ji sir.
ਇਹਦੀ ਖਾਸੀਅਤ ਕੀ ਹੈ ਜੀ?
सर ओरेन के यस 100 प्लस सेंटर्स हैं all over in India and we having 3 colleges in Canada.
ਹੂੰ
Once we opened in 2019 in British Columbia, Victoria City.
ਹੂੰ ਹੂੰ
Second college we opened in June 23 in Burnaby, and recently 2 months back we are in Surrey as well, Academy Plus Saloon both.
ਹੂੰ
तो देखो ओरेन कनाडा के, ऑस्ट्रेलिया के लोगों को चलते फिरते ओरेन की बिल्डिंग्स दिखती हैं वहाँ पे।
ਹੂੰ
ओरेन का एग्जिस्टेंस हर जगह, आप कहीं भी चले।
ਬਿਲਕੁਲ ਬਿਲਕੁਲ। ਸੋ ਮੇਰੀ ਬੇਨਤੀ ਹੈ ਉਹਨਾਂ ਸਟੂਡੈਂਟ ਜਿਨ੍ਹਾਂ ਦੀ ਵੀ ਪਲੱਸ 2 ਹੋ ਚੁੱਕੀ ਹੈ ਤੇ ਉਹ ਸੋਚਦੇ ਆ ਵੀ ਯਾਰ ਅਸੀਂ ਡਿਗਰੀ ਕਰਨੀ ਹੈ, ਤਾਂ ਡਿਗਰੀ ਤੁਹਾਡੇ ਲਈ ਬੈਸਟ ਆਪਸ਼ਨ ਆ, ਤੁਸੀਂ ਬੀਵੌਕ ਕਰ ਸਕਦੇ ਹੋ ਓਰੇਨ ਦੇ ਵਿੱਚ। ਇਸ ਡਿਗਰੀ ਦੀ ਖਾਸੀਅਤ ਇਹ ਹੈ ਵੀ ਨਾਲ ਨਾਲ ਤੁਸੀਂ ਸਕਿੱਲ ਸਿੱਖੋਗੇ ਤੇ ਇਹ ਡਿਗਰੀ ਵਿੱਚ ਬੰਦਾ ਸਰਕਾਰੀ ਟੈਸਟ ਦੀ ਵੀ ਤਿਆਰੀ ਕਰ ਸਕਦਾ, ਮਤਲਬ ਸੇਮ ਡਿਗਰੀ ਬਰਾਬਰ ਬਰਾਬਰ ਬੋਲੂਗੀ।
सेम है सर, same है, that is equal to BA BCom every degree.
ਸੋ ਤੁਹਾਡੀ ਕੋਈ ਵੀ ਇਨਕੁਆਇਰੀ ਇਸ ਡਿਗਰੀ ਨੂੰ ਲੈ ਕੇ, ਇਸ ਸਕਿੱਲ ਨੂੰ ਲੈ ਕੇ, ਸਕਰੀਨ ਤੇ ਮੈਂ ਨੰਬਰ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ, ਨਾਲ ਇੰਸਟਾਗ੍ਰਾਮ ਪੇਜ ਵੀ ਹੈ। ਬਹੁਤ ਬਹੁਤ ਸ਼ੁਕਰੀਆ, thank you so much.
Thank you.